ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਇਆ ਪੁੱਤ, ਚੱਲੀਏ।
ਮੰਮੀ।
ਵਾਹਿਗੁਰੂ। ਹਾਂ ਪੁੱਤ।
ਮੈਂ ਨਾ ਇੱਕ ਗੱਲ ਪੁੱਛਣੀ ਸੀਗੀ।
ਹਾਂ, ਦੱਸੋ।
ਮੈਂ ਤੈਨੂੰ ਐਂ ਕਹਿੰਦੀ, ਤੂੰ ਰੋਜ਼ ਗੁਰੂ ਘਰ ਆਉਣੀ ਆ ਹਨਾ, ਨਾਲੇ ਮੈਨੂੰ ਲੈ ਕੇ ਆਉਣੀ ਆ। ਤੇਰੀ ਜ਼ਿੰਦਗੀ 'ਚ ਇੰਨੇ ਦੁੱਖ ਹੈ, ਤੂੰ ਫੇਰ ਵੀ ਗੁਰੂ ਘਰ ਆਉਣੀ ਆ ਰੋਜ਼, ਕੀ ਗੱਲ ਹੈ?
ਪੁੱਤ, ਫਿਰ ਕੀ ਹੋ ਗਿਆ ਜ਼ਿੰਦਗੀ 'ਚ ਦੁੱਖ ਆ ਤੇ? ਜਿਹੜੇ ਦੁੱਖ ਆ ਉਹ ਵਾਹਿਗੁਰੂ ਨੇ ਹੀ ਕੱਟਣੇ ਆ ਆਪਣੇ। ਮੈਂ ਮੰਨਦੀ ਆ ਵੀ ਜ਼ਿੰਦਗੀ 'ਚ ਦੁੱਖ ਜ਼ਰੂਰ ਆਏ ਨੇ, ਪਰ ਮੇਰੇ ਨਾ ਰੱਬ ਨੇ ਹਮੇਸ਼ਾ ਸਾਥ ਦਿੱਤਾ, ਮੈਨੂੰ ਹਮੇਸ਼ਾ ਚੰਗੀ ਮੰਜ਼ਿਲ ਹੀ ਦਿਖਾਈ ਹੈ ਤੇ ਸਹੀ ਰਸਤਾ ਦਿਖਾਇਆ। ਤਾਂ ਕਰਕੇ ਪੁੱਤ ਮੈਂ ਰੱਬ ਨੂੰ ਮੰਨਦੀ ਆ, ਤਾਂ ਹੀ ਮੈਂ ਤੈਨੂੰ ਕਹਿਨੀ ਆ ਵੀ ਤੂੰ ਵੀ ਰੱਬ ਨੂੰ ਮੰਨ, ਕਿਉਂਕਿ ਕਈ ਵਾਰ ਜੇ ਤੂੰ ਗਲਤ ਰਸਤੇ ਵੀ ਜਾਏਂਗੀ ਨਾ ਪੁੱਤ, ਤੇ ਰੱਬ ਤੇਰੀ ਆਪ ਬਾਂਹ ਫੜੂਗਾ ਵੀ ਨਾ ਧੀਏ, ਇਹ ਤੇਰੇ ਵਾਸਤੇ ਗਲਤ ਰਸਤਾ ਤੇ ਤੂੰ ਸਹੀ ਰਸਤੇ ਜਾ। ਤੇ ਰੱਬ ਨੂੰ ਤਾਂ ਜ਼ਰੂਰ ਮੰਨੋ, ਇੱਕ ਟਾਈਮ ਤਾਂ ਆਪਾਂ ਗੁਰੂ ਘਰ ਵਾਸਤੇ ਕੱਢ ਹੀ ਸਕਦੇ ਨਾ ਪੁੱਤ। ਸਾਰੀ ਜ਼ਿੰਦਗੀ ਬੰਦਾ ਨਾ ਕੰਮ 'ਚ ਹੀ ਤੁਰਿਆ ਫਿਰਦਾ, ਇੱਕ ਦਿਨ ਆਈਂ ਮਰ ਜੂਗਾ ਬੰਦਾ। ਤੈਨੂੰ ਪਤਾ ਰੱਬ ਨੇ ਦੁਨੀਆ ਤੇ ਆਪ ਨੂੰ ਕਾਹਤੋਂ ਭੇਜਿਆ? ਵੀ ਆਪਾਂ ਵਾਹਿਗੁਰੂ ਨੂੰ ਯਾਦ ਕਰ ਸਕੀਏ ਇੱਕ ਟਾਈਮ। ਤੇ ਆਪਣੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਆਪਾਂ ਰੱਬ ਨੂੰ ਇੱਕ ਟਾਈਮ ਹੀ ਯਾਦ ਕਰ ਸਕੀਏ। ਸਾਰੇ ਕੰਮ ਆਪਣੇ ਰੱਬ ਨੇ ਹੀ ਹੱਲ ਕਰਨੇ ਨੇ।
ਮਾਂ, ਤੂੰ ਕਹਿੰਦੀ ਆ ਨਾ ਸਭ ਕੁਝ ਵਾਹਿਗੁਰੂ ਨੇ ਦੇਣਾ, ਪਰ ਆਪਾਂ ਨੂੰ ਤਾਂ ਕੁਝ ਦਿੱਤਾ ਨਹੀਂ। ਨਾਲੇ ਨਾ ਹੀ ਤੂੰ ਕਦੇ ਖੁਸ਼ ਰਹਿੰਦੀ ਆ। ਮੈਂ ਤਾਂ ਜਦੋਂ ਵੀ ਦੇਖਿਆ ਤੈਨੂੰ ਦੁਖੀ ਦੇਖਿਆ। ਜਦੋਂ ਵੀ ਆਪਣੇ ਤੇ ਆਉਂਦੀ ਆ ਕੋਈ ਨਾ ਕੋਈ ਮੁਸੀਬਤ ਹੀ ਆਉਂਦੀ ਹੈ, ਕਦੇ ਖੁਸ਼ੀ ਤਾਂ ਆਈ ਨਹੀਂ।
ਨਹੀਂ ਪੁੱਤ, ਜਿਵੇਂ ਚੰਦ ਸੂਰਜ ਆਪਣੇ ਭੈਣ ਭਰਾ, ਦੁੱਖ ਸੁੱਖ ਵੀ ਆਪਣੇ ਨਾਲ ਰਹਿੰਦੇ ਹੀ ਰਹਿੰਦੇ ਆ। ਦੁੱਖ ਵੀ ਆਉਣਾ ਤੇ ਸੁੱਖ ਵੀ ਆਉਣਾ। ਜੇ ਜ਼ਿੰਦਗੀ 'ਚ ਸਾਰੇ ਸੁੱਖ ਹੀ ਮਿਲੀ ਜਾਣਗੇ ਤਾਂ ਜ਼ਿੰਦਗੀ ਜਿਉਣ ਦਾ ਮਜ਼ਾ ਕਿਵੇਂ ਆਊਗਾ? ਰੱਬ ਜਿਹੜਾ ਕੁਝ ਕਰਦਾ ਨਾ, ਸੋਚ ਕੇ ਕਰਦਾ। ਤੂੰ ਐਂ ਦੇਖ, ਆਪਾਂ ਰੱਬ ਨੂੰ ਮੰਨਦੇ ਆ, ਕੀ ਪਤਾ ਜਿਹੜੀਆਂ ਮੁਸੀਬਤਾਂ ਆਪਣੇ ਤੇ ਆਉਂਦੀਆਂ ਉਹ ਇਦੂੰ ਵੱਡੀਆਂ ਆਉਂਦੀਆਂ ਹੋਣ ਤੇ ਰੱਬ ਉਹਨੂੰ ਛੋਟੀਆਂ ਜਿਹੀਆਂ ਕਰ ਦਿੰਦਾ ਹੋਵੇ। ਤੇ ਹੁਣ ਤੂੰ ਐਂ ਦੇਖ ਲੈ, ਤੂੰ ਪੜ੍ਹਨ ਲੱਗ ਗਈ ਹੈਂ, ਤੇ ਹੋਰ ਇਦੂੰ ਵੱਡਾ ਮੈਨੂੰ ਤਾਂ ਸੁੱਖ ਹੋਰ ਕੀ ਮਿਲ ਸਕਦਾ ਕਿ ਮੇਰੀ ਧੀ ਪੜੂਗੀ ਤੇ ਵਧੀਆ ਕਿਸੇ ਮੁਕਾਮ ਤੇ ਪਹੁੰਚੂਗੀ। ਤੇ ਪੁੱਤ, ਜੇ ਤੂੰ ਕਿਸੇ ਵਧੀਆ ਮੁਕਾਮ ਤੇ ਪਹੁੰਚਣਾ ਨਾ, ਤਾਂ ਰੱਬ ਦਾ ਲੜਨਾ ਕਦੇ ਵੀ ਨਾ ਛੱਡੀਂ, ਹਮੇਸ਼ਾ ਵਾਹਿਗੁਰੂ ਨੂੰ ਧਿਆਉਣਾ, ਵਾਹਿਗੁਰੂ ਨੂੰ ਆਪਾਂ, ਠੀਕ ਹੈ? ਮੈਂ ਤਾਂ ਇਹੀ ਸ਼ੁਕਰਾਨਾ ਕਰਨ ਆਉਣੀ ਹੈ ਵਾਹਿਗੁਰੂ ਕੋਲ ਕਿ ਰੱਬ ਨੇ ਮੈਨੂੰ ਐਡੀ ਸੋਹਣੀ ਧੀ ਦੇਤੀ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਮੰਮੀ, ਮੈਂ ਵੀ ਨਾ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਨੇ ਵੀ ਰੱਬ ਨੇ ਮੈਨੂੰ ਇੰਨੀ ਪਿਆਰੀ ਮਾਂ ਦੇਤੀ, ਇੰਨਾ ਪਿਆਰ ਕਰਦੀ ਆ, ਨਾਲੇ ਨਾ ਹੀ ਮੈਨੂੰ ਮੇਰੇ ਡੈਡੀ ਦੀ ਕਮੀ ਮਹਿਸੂਸ ਹੁੰਦੀ ਹੈ। ਮੈਨੂੰ ਤਾਂ ਤੇਰੇ 'ਚ ਹੀ ਦਿਖਦਾ ਮੇਰੇ ਡੈਡੀ ਵੀ ਤੇ ਮੇਰੀ ਮਾਂ ਵੀ।
ਕਮਲੀ ਧੀ, ਚੱਲ ਹੁਣ ਆਪਾਂ ਚੱਲੀਏ, ਪਤਾ ਇੱਥੇ ਹੀ ਗੱਲੀਂ ਲੱਗ ਗਈਆਂ, ਉਡੀਕਦੀ ਹੋਊਗੀ ਤੇਰੀ ਆਂਟੀ। ਆ ਜਾ।
ਕੀ ਕਰਾਂ, ਦੋ ਚਿੱਤਾ ਜੀ ਹੋਇਆ ਪਿਆ ਮੇਰਾ। ਇੱਕ ਤਾਂ ਮੇਰਾ ਜੀ ਕਰਦਾ ਹੈ ਵੀ ਮਨਿੰਦਰ ਨੂੰ ਮਿਲਾਂ, ਜਦੋਂ ਉਹ ਕਹਿ ਕੇ ਗਏ ਨੇ। ਢਿੱਡ ਤਾਂ ਬਥੇਰਾ ਹੀ ਮੱਚਿਆ ਮੇਰਾ ਜਦੋਂ ਉਹ ਗੱਲਾਂ ਕਰਦੇ ਸੀ ਮੇਰੀ ਧੀ ਦੀਆਂ ਵੀ ਲੋਕਾਂ ਦੇ ਘਰੇ ਕੰਮ ਕਰਦੀ ਫਿਰਦੀ ਐ। ਚੱਲ ਮਨਾ, ਕਹਿੰਦੇ ਹੁੰਦੇ ਆ ਗਲਤੀਆਂ ਬੱਚਿਆਂ ਤੋਂ ਹੀ ਹੁੰਦੀਆਂ, ਹੋਰ ਬੁੜੇ ਥੋੜਾ ਕਰਦੇ ਹੁੰਦੇ ਨੇ। ਨਿਆਣੀ ਉਮਰ ਸੀ, ਚੱਲ ਕੋਈ ਨਾ ਜੇ ਗਲਤੀ ਕਰ ਲਈ, ਪਰ ਮੈਨੂੰ ਮਾਫ ਕਰਨਾ ਚਾਹੀਦਾ ਮੇਰੀ ਧੀ ਨੂੰ। ਐਡਾ ਕਠੋਰ ਮਨ ਨਹੀਂ ਬਣਨਾ ਚਾਹੀਦਾ ਜਿੰਨੀ ਮੈਂ ਬਣੀ ਬੈਠੀ ਆ। ਫਿਰ ਕੀ ਹੁੰਦਾ, ਦੁਨੀਆ ਤਾਂ ਕਹਿੰਦੀ ਹੁੰਦੀ ਐ, ਜੇ ਕੋਈ ਭਾਈ ਚੰਗਾ ਬਣ ਜੂ ਤਾਂ ਨਹੀਂ ਦੁਨੀਆ ਮਾਨ, ਜੇ ਮਾੜਾ ਬਣ ਜੂ ਤਾਂ ਨਹੀਂ ਦੁਨੀਆ ਮਾਨ। ਸੋਚਦੀ ਐ ਵੀ ਚੱਲ ਜਾ ਹੀ ਆਵਾਂ ਮੇਰੀ ਧੀ ਕੋਲੇ। ਚੱਲ ਮਨਿੰਦਰ ਦੀ ਤਾਂ ਗਲਤੀ ਐ, ਉਹਦੀ ਧੀ ਦੀ ਤਾਂ ਨਹੀਂ ਕੋਈ ਗਲਤੀ। ਵਿਚਾਰੀ ਉਹਦੀਆਂ ਗਲਤੀਆਂ ਕਰੀਆਂ ਉਹ ਭੁਗਤਦੀ ਐ, ਉਹਦਾ ਜਵਾਕੜੀ ਦਾ ਕੀ ਕਸੂਰ ਐ? ਉਹ ਵੀ ਲੋਕਾਂ ਦੇ ਫਿਰਦੀ ਐ ਘਰਾਂ 'ਚ ਕੰਮ ਕਰਦੀ ਮਾਂ ਦੇ ਮਗਰ। ਚੱਲ ਕੋਈ ਨਾ ਮਨਾ, ਦੇਖਦੀ ਐ, ਮਿਲੂੰਗੀ ਤਾਂ ਜ਼ਰੂਰ ਮਨਿੰਦਰ ਨੂੰ।
ਆ ਜਾ ਹਰਪ੍ਰੀਤ।
ਨਹਾ ਲੈਂਦਾ ਪੁੱਤ ਬਣ ਕੇ।
ਜਾਮਣਾਂ ਖਾਈ ਜਾਂਦੇ ਉਹਦੀ। ਬਹਿ ਜਾ।
ਠਹਿਰ ਕੇ ਨਹਾਏਗਾ।
ਬਹਿ ਜਾ, ਬਹਿ ਜਾ।
ਮਨਿੰਦਰ, ਅੱਜ ਬਾਹਲਾ ਹੀ ਟਾਈਮ ਲਾਤਾ ਤੁਸੀਂ ਗੁਰੂ ਘਰ।
ਦੀਦੀ, ਅੱਜ ਨਾ ਸੇਵਾ ਕਰਨ ਲੱਗ ਗਏ ਸੀਗੇ ਗੁਰੂ ਘਰ, ਤਾਂ ਕਰਕੇ ਅੱਜ ਸਾਨੂੰ ਟਾਈਮ ਲੱਗ ਗਿਆ।
ਚੱਲ ਵਧੀਆ, ਘਰੇ ਤਾਂ ਕੰਮ ਨਿਬੜਦੇ ਨਹੀਂ ਹੈਗੇ ਕਿ।
ਤੇ ਹੋਰ, ਤਾਂ ਹੀ ਤਾਂ ਕਹਿਨੀ ਆ, ਆਹ ਜਿਹੜਾ ਸਵੇਰ ਦਾ ਟਾਈਮ ਹੁੰਦਾ ਇਹੀ ਗੁਰਦੁਆਰੇ ਵਾਸਤੇ ਨਿਕਲਦਾ, ਫਿਰ ਤਾਂ ਤੁਹਾਨੂੰ ਪਤਾ ਕਿੱਥੇ ਟਾਈਮ ਲੱਗਦਾ, ਕੰਮ 'ਚ ਹੀ ਉਲਝੇ ਰਹਿੰਦੇ ਫਿਰ ਤਾਂ ਅਸੀਂ।
ਨਹੀਂ ਆਂਟੀ।
ਖਾ ਲਾ ਪੁੱਤ।
ਖਾ ਲਾ ਪੁੱਤ, ਖਾ ਲਾ, ਜੇ ਆਂਟੀ ਪਿਆਰ ਨਾਲ ਖਵਾਉਂਦੀ, ਖਾ ਲਾ।
ਇਹ ਤਾਂ ਇੱਕ ਨਾ ਖਾਣ ਵਾਲੀ ਨਾ ਬਾਹਲੀ ਨੋਕ ਝੋਕ ਕਰਦੀ ਹੈਗੀ।
ਐਂ ਇਹ ਥੋੜਾ ਸੰਗਦੀ ਆ, ਊਂ ਤਾਂ ਇਹਨੂੰ ਬਥੇਰੀਆਂ ਪਸੰਦ ਨੇ ਜਾਮਣਾਂ, ਬਸ ਜਦ ਕਹਿਣ ਲੱਗੀ ਸੰਗਦੀ ਆ।
ਬਥੇਰੀਆਂ ਪਈਆਂ ਫਰਿੱਜ 'ਚ, ਖਾ ਲਈਂ ਚੁੱਪ ਕਰਕੇ।
ਠੀਕ ਹੈ ਆਂਟੀ।
ਦੀ, ਮੈਨੂੰ ਐਂ ਦੱਸੋ, ਸਬਜ਼ੀ ਕੀ ਬਣਾਉਣੀ ਅੱਜ?
ਸਬਜ਼ੀ ਕੀ ਬਣਾਈਏ, ਜਵਾਕ ਤਾਂ ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਕੀ ਕਰੀਏ?
ਛੁੱਟੀਆਂ ਨਾ, ਫਿਰ ਜਵਾਕ ਤੁਹਾਨੂੰ ਘਰੇ ਆਈਂ ਕਰਨਗੇ।
ਮੈਂ ਸੋਚਦੀ ਸੀ ਆਲੂ ਵਾਲੇ ਪਰੌਂਠੇ ਬਣਾਉਣੇ ਆ, ਇਹ ਕਹਿੰਦੀ ਅਸੀਂ ਤਾਂ ਮੈਗੀ ਖਾਵਾਂਗੇ, ਕੀ ਬਣਾਈਏ ਫਿਰ?
ਹੁਣ ਸਵੇਰੇ ਸਵੇਰੇ ਮੈਗੀ ਦੀ ਜਵਾਕਾਂ ਨੂੰ?
ਤੇ ਮੈਂ ਕੀ ਕਰਾਂ? ਤੂੰ ਕੀ ਖਾਏਂਗਾ ਪੁੱਤ?
ਮੈਂ ਤਾਂ ਰੋਟੀ ਖਾਣੀ ਆ।
ਇਹ ਰੋਟੀ ਖਾਊ। ਚੱਲ ਇਹਨੂੰ ਪਰੌਂਠੇ ਬਣਾ ਦੀਂ ਆਲੂ ਵਾਲੇ, ਆਲੂ ਉਬਾਲੇ ਪਏ ਆ।
ਅੱਛਾ।
ਮੈਂ ਤੈਨੂੰ ਉਡੀਕ ਉਡੀਕ ਕੇ ਉਬਾਲ ਤੇ, ਫਿਰ ਮੈਂ ਕੀ ਕਰਦੀ?
ਓਹੋ, ਤੇ ਮੈਂ ਆ ਕੇ ਆਪੇ ਕਰ ਲੈਂਦੀ ਕੰਮ, ਤੁਸੀਂ
ਉਹ ਮੈਨੂੰ ਦੱਸ ਕੇ ਨਹੀਂ ਗਈ ਹੈਗੀ ਤੂੰ, ਮੈਂ ਸੇਵਾ ਕਰਨ ਲੱਗ ਜੂੰਗੀ। ਇੱਕ ਗੱਲ ਤਾਂ ਵੈਸੇ ਵਧੀਆ, ਜਿੱਦੇ ਦੀ ਤੂੰ ਇੱਥੇ ਆਈ ਆ ਉਦੇ ਦੀ ਮੈਂ ਦੇਖਦੀ ਤੇਰਾ ਰੂਟੀਨ ਹੈਗਾ। ਅਸੀਂ ਹਜੇ ਨਾਗਾ ਮਾਰ ਜਾਂਦੇ ਹੈਗੇ, ਜਾਇਆ ਨਹੀਂ ਜਾਂਦਾ ਕਈ ਵਾਰੀ।
ਤੇ ਤੂੰ ਤਾਂ ਹਰ ਰੋਜ਼ ਜਾਂਦੀ ਹੈ ਗੁਰੂ ਘਰ।
ਸਾਰਾ ਕੁਝ ਰੱਬ ਨੇ ਤਾਂ ਦੇਣਾ ਦੀ ਸਾਨੂੰ, ਨਾਲੇ ਸਾਡੇ ਕੋਲ ਹੋਰ ਹੈ ਕੌਣ ਉਹ ਤੋਂ ਸਿਵਾ? ਇੱਕ ਵਾਹਿਗੁਰੂ ਹੀ ਆ ਬਸ, ਸਾਡੇ ਸਿਰ ਤੇ ਤਾਂ ਉਹੀ ਹੱਥ ਧਰਦਾ।
ਸਹੀ ਗੱਲ ਹੈ ਮਨਿੰਦਰ, ਜਿੱਥੇ ਵਾਹਿਗੁਰੂ ਸਹਾਈ ਹੋ ਜੇ ਉੱਥੇ ਬੰਦਾ ਕਿੱਥੇ ਹੁੰਦਾ। ਇਹ ਤਾਂ ਗੱਲ ਤੇਰੀ ਸਿਆਣੀ ਹੈਗੀ। ਨਾਲੇ ਜੇ ਬੰਦਾ ਕਰੂਗਾ ਉਹ ਤਾਂ ਸੁਣਾ ਦੂਗਾ, ਜੇ ਹੱਥ ਅੱਡਣੇ ਆਪਾਂ ਵਾਹਿਗੁਰੂ ਮੂਹਰੇ ਜਾ ਕੇ ਅੱਡੀਏ ਨਾ, ਪਰਮਾਤਮਾ ਦੁੱਗਣਾ ਦਿੰਦਾ ਹੈਗਾ।
ਸੱਚ ਦੀ ਮੈਂ ਐਂ ਕਹਿੰਦੀ ਸੀ, ਜਦੋਂ ਅਸੀਂ ਰੋਜ਼ ਮਾਵਾਂ ਧੀਆਂ ਜਾਂਦੀਆਂ ਗੁਰਦੁਆਰੇ, ਫਿਰ ਤੂੰ ਸਾਡੇ ਨਾਲ ਹੀ ਵਗ ਚੱਲਿਆ ਕਰ, ਤੂੰ ਕਾਹਤੋਂ ਨਾਗਾ ਪਾਉਣੀ ਹੁੰਨੀ ਆ?
ਮੈਂ ਨਾਗਾ ਨਹੀਂ ਪਾਉਂਦੀ, ਤੈਨੂੰ ਵੀ ਪਤਾ ਮੈਂ ਲੇਟ ਜਾਨੀ ਆ ਇਹਨਾਂ ਨੂੰ ਸਕੂਲ ਤੋਰ ਕੇ, ਜਾਂ ਮੈਂ ਜਾਨੀ ਆ ਸ਼ਾਮ ਨੂੰ। ਭੈਣੇ ਇੱਕ ਮੈਂ ਤੈਨੂੰ ਗੱਲ ਦੱਸਦੀ ਆ।
ਹਾਂ।
ਹੱਸੀ ਤਾਂ ਤੂੰ ਹੈ ਨਾ, ਮੈਂ ਤਾਂ ਜਾਣ ਲੱਗ ਗਈ 5 ਵਜੇ ਗੁਰੂ ਘਰ।
ਅੱਛਾ।
ਬਾਪੂ ਜਾਂਦਾ ਹੁੰਦਾ ਸੀਗਾ।
ਹਾਂ।
ਤੇ ਇਹਨਾਂ ਨੂੰ ਟੇਂਗਰਾਂ ਨੂੰ ਸੁੱਤੀਆਂ ਪਈਆਂ ਨੂੰ ਮੈਂ ਛੱਡ ਗਈ ਇੱਕ ਦਿਨ।
ਅੱਛਾ।
ਭੈਣੇ ਉੱਠ ਕੇ ਲੱਗ ਗਈਆਂ ਬਾਂ ਬਾਂ ਕਰਨੇ ਤਾਂ ਰੋਣ। ਤੇ ਇਹਨਾਂ ਦਾ ਪਿਓ ਇਹ ਜਿਹਾ ਹੈ ਨਾ, ਆਪ ਨਹਾਤਾ, ਬੰਨ੍ਹ ਕੇ ਰੁਮਾਲ, ਇੱਕ ਨੂੰ ਗੋਦੀ ਚੱਕਿਆ, ਇੱਕ ਨੂੰ ਉਂਗਲ ਲਾਇਆ, ਪਿੱਛੇ ਮੇਰੇ ਗੁਰਦੁਆਰੇ 'ਚ ਹੈ ਤੇ ਅਣਨਹਾਤੀਆਂ ਜਿਹੀਆਂ ਪਿੱਛੇ ਬਾਗੀਆਂ ਮੇਰੇ ਭੈਣੇ।
ਅੱਛਾ। ਹਾਂ। ਹਾਂ।
ਉਹ ਦਿਨ ਹੱਦ ਨਾਲੇ ਰੋਣ, ਮੈਂ ਤਾਂ ਚੁੱਪ ਕਰਾਵਾਂ, ਮੰਮਾ ਦੂਦੂ ਐ ਕਰਨ ਨਾਲੇ ਮੈਂ ਛੋਟੀ ਤੇ ਤਾਂ ਮੈਨੂੰ ਬਾਹਲਾ ਹਾਸਾ ਆਵੇ।
ਹੂੰ।
ਮੈਂ ਬਥੇਰਾ ਚੁੱਪ ਕਰਾਇਆ ਵੀ ਕੋਈ ਨਾ ਪੁੱਤ ਆਪਾਂ ਚੱਲਦੇ ਆ ਚੱਲਦੇ ਆ ਹਨਾ, ਵੀ ਦੇਗ ਲੈ ਕੇ ਵੀ ਆਪਾਂ ਬੱਚੇ ਨੂੰ ਲਾਲਚ ਲਾ ਦਿੰਨੇ ਆ ਜੋ ਗੁਰੂ ਘਰ ਜਾਂਦੇ ਆ ਵੀ ਬਾਬਾ ਦੇਗ ਦਊਗਾ ਹਨਾ।
ਹਾਂ। ਹਾਂ। ਹਾਂ।
ਤੇ ਕਿੱਥੇ ਇਹ ਉਹ ਦਿਨ ਹੱਦ, ਮੈਂ ਤਾਂ ਫਿਰ ਇਹਨਾਂ ਨੂੰ ਤੋਰ ਕੇ ਜਾਨੀ ਹੁੰਨੀ ਹੈਗੀ ਮੈਂ ਤਾਂ।
ਜਵਾਕਾਂ ਦਾ ਬਸ ਐਂ ਹੀ ਆ ਦੀ, ਨਾਲ ਦੋ ਧੀਆਂ ਹੋਣ, ਜਿੱਥੇ ਦੋ ਕੁੜੀਆਂ ਹੋਣ ਉੱਥੇ ਤਾਂ ਕੋਈ ਲੜਾਈ ਨਾ ਹੋਵੇ ਆਪਸ ਚ, ਬੋਲਣ ਕਰਨ ਹੋ ਹੀ ਨਹੀਂ ਸਕਦਾ।
ਇਹ ਤਾਂ ਗੱਲ ਹੈਗੀ ਆ। ਇੱਕ ਗੱਲ ਇਹ ਆ ਨਾ ਫਿਰ ਇੱਕ ਹੁਣ ਇਹਨਾਂ ਦੀ ਬੈਂਸ ਨੇ ਆਉਣ ਲੱਗ ਗਈ।
ਹਾਂ, ਇਹ ਵੀ ਆ।
ਹੈ ਹੁਣ ਦੇਖ ਕਿਵੇਂ ਝਾਕੇ।
ਚਲ ਹੁਣ ਤਾਂ ਇਹਨਾਂ ਨੂੰ ਛੁੱਟੀਆਂ ਸੀਗੀਆਂ ਦੋ ਦਿਨ।
ਮੇਰੀ ਗੱਲ ਸੁਣੋ, ਤੁਸੀਂ ਖੇਡਣਾ ਤਾਂ ਖੇਡ ਲਓ, ਨਹੀਂ ਤੂੰ ਨਹਾ ਲਾ।
ਨਹੀਂ ਮੰਮਾ, ਮੈਂ ਤਾਂ ਖੇਡੂੰਗੀ।
ਖੇਡੂ, ਚੱਲ ਪੁੱਤ ਖੇਡ ਲਾ। ਨਾਲੇ ਹਰਪ੍ਰੀਤ, ਜੇ ਆਪਣੇ ਤੁਸੀਂ ਬਾਹਰਲੇ ਘਰੇ ਚੱਲ ਗਈਆਂ ਨਾ, ਦੂਰ ਨਹੀਂ ਜਾਣਾ ਉੱਥੋਂ। ਤੇ ਨਾਲੇ ਇੱਕ ਗੱਲ ਹੋਰ, ਜਦੋਂ ਖੇਡਦੀਆਂ ਹੁੰਦੀਆਂ ਬਾਹਰ ਕਿਸੇ ਨੂੰ ਦਰਵਾਜ਼ਾ ਨਹੀਂ ਖੋਲਣਾ ਤੁਸੀਂ। ਕੋਈ ਮਰਜ਼ੀ ਬਾਜਾ ਮਾਰੀ ਜਾਵੇ, ਤੇਰੀ ਮੰਮੀ ਆਊਗੀ ਤਾਂ ਬਾਹਰ ਖੁਲਾ ਲੂਗੀ, ਤੇ ਨਹੀਂ ਉੱਥੇ ਹੀ ਖੇਡੀ ਜਾਓ।
ਠੀਕ ਹੈ।
ਸਿਆਣੀ ਗੱਲ ਆ ਪੁੱਤ ਹਨਾ, ਅੱਜ ਕੱਲ ਨਾ ਟਾਈਮ ਮਾੜੇ ਹੀ ਆ, ਨਾਲ ਤੇਰੇ ਨਾਲ ਜਵਾਕੜੀਆਂ ਹੁੰਦੀਆਂ ਨੇ ਹਨਾ, ਤੂੰ ਧਿਆਨ ਰੱਖਣਾ, ਤੂੰ ਵੱਡੀ ਐ ਇਹਨਾਂ 'ਚ।
ਹਾਂ, ਤੇ ਮੇਰੀ ਗੱਲ ਸੁਣ, ਬਥੇਰੇ ਜਵਾਕ ਆਉਂਦੇ ਹੁੰਦੇ ਵੀ ਅਸੀਂ ਪੀਂਘ ਝੂਟਣੀ ਉੱਥੇ ਹਨਾ, ਬਸ ਕਿਸੇ ਨੂੰ ਨਹੀਂ ਖੋਲਣਾ, ਤੇਰੀ ਮਾਂ ਆਪੇ ਹੀ ਖੜਕਾ ਦੂ ਦਰਵਾਜ਼ਾ।
ਆਂਟੀ ਤੁਸੀਂ ਨਾ ਫਿਕਰ ਨਾ ਕਰੋ, ਅਸੀਂ ਦੋਨੇ ਜਾਂਦੇ ਆ, ਅਸੀਂ ਉੱਥੇ ਖੇਡਾਂਗੇ, ਕੁੰਡੀ ਲਾ ਲਾਂਗੇ, ਕਿਸੇ ਨੂੰ ਨਹੀਂ ਖੋਲਦੇ। ਹਾਂ, ਜੇ ਮੰਮੀ ਨੇ ਜਾਂ ਤੁਸੀਂ ਆਵਾਜ਼ ਮਾਰੀ ਫੇਰ ਖੋਲਾਂਗੇ।
ਹਾਂ, ਸੱਤ ਵਾਲਾ ਪੱਖਾ ਛੱਡ ਲਿਓ ਜੇ ਪੀਂਘ ਪੂੰਘ ਨਾ ਝੂਟਣੀ ਹੋਈ ਉੱਥੇ, ਕਿਤੇ ਗਰਮੀ 'ਚ ਹੀ ਬੈਠੀਆਂ ਰਮੋ।
ਸਹੀ ਗੱਲ ਆ। ਚਲ ਆ ਕੇ ਇਹਨੂੰ ਨਵਾ ਦਾਂਗੇ ਫਿਰ, ਚਲ ਘੰਟਾ ਘੰਟਾ ਸੌਂ ਜਾਣਗੀਆਂ।
ਹਾਂ ਚੱਲ ਭਾਜੋ ਪੁੱਤ।
ਨਾਲੇ ਸਕੂਲ ਦਾ ਕੰਮ ਵੀ ਦਿੱਤਾ ਹੋਊਗਾ ਇਹਨਾਂ ਨੂੰ ਹਨਾ?
ਸਕੂਲ ਦਾ ਕੰਮ ਸੱਚ, ਹਾਂ ਮੈਂ ਤਾਂ ਭੁੱਲ ਗਈ ਪੁੱਛਣਾ।
ਉਹ ਹਾਂਜੀ ਆਂਟੀ, ਦਿੱਤਾ ਕੰਮ ਤਾਂ ਉਹਨਾਂ ਨੇ ਸਕੂਲ ਵਾਲਿਆਂ ਨੇ।
ਮੈਂ ਤੂੰ ਅੱਧਾ ਕਰ ਵੀ ਲਿਆ ਸੀ ਨਾ ਰਾਤ?
ਹਾਂਜੀ ਮੰਮੀ, ਥੋੜਾ ਜਿਹਾ ਰਹਿ ਗਿਆ ਹੁਣ ਤਾਂ।
ਚਲ ਕੋਈ ਨਾ, ਫੇਰ ਕਰ ਲਈ ਆ ਕੇ।
ਚੱਲ ਵਧੀਆ ਕੀਤਾ ਇਹਨੇ ਤਾਂ। ਪੁੱਤ ਤੂੰ ਕਰ ਲਿਆ?
ਨਹੀਂ ਮੰਮੀ, ਮੈਂ ਨਹੀਂ ਕੀਤਾ।
ਹਾਂ ਤੂੰ ਕਿੱਥੇ ਕੀਤਾ? ਕੱਲ ਦੇਖੀ ਗਈਆਂ CID ਤੇ ਭੂਤਾਂ ਵਾਲੀ ਲਾ ਲਈ, ਤੇ ਰਾਤ ਨੂੰ ਜਦੋਂ ਪੱਖਾ ਵੀ ਘੁੰਮੇ ਨਾ, ਕਹੇ ਉਹਦੇ ਛੱਤ ਤੇ ਬੈਠੀ ਡੈਡੀ, ਉਹ ਡੈਡੀ ਪੱਖਾ ਬੰਦ ਕਰ ਦੇ, ਤੇ ਇਹਨੇ ਤਾਂ ਸਾਨੂੰ ਵੀ ਨਹੀਂ ਟਿਕਣ ਦਿੱਤਾ।
ਅੱਛਾ। ਹੂੰ।
ਅੱਜ ਜਮਾ ਨਹੀਂ ਦੇਖਣ ਦੇਣੀ ਤੁਹਾਨੂੰ CID।
ਜਵਾਕ ਤਾਂ ਹੀ ਕਰਦੇ ਆ, ਡਰਦੇ ਨਹੀਂ ਅੱਜ ਕੱਲ ਦੇ ਜਵਾਕ ਤਾਂ। ਦੇਖ ਲੈ, ਪਹਿਲਾਂ ਤਾਂ ਆਪਾਂ ਕਿੰਨਾ ਡਰਦੇ ਹੁੰਦੇ ਸੀਗੇ, ਦੇਖ, ਵਿਹੜਾ ਦੂਰ ਹੁੰਦਾ ਨਾ, ਵਾਸ਼ਰੂਮ ਕਰਨ ਲੱਗੇ ਵੀ ਡਰਦੇ ਵੀ ਹਾਏ ਰਾਤ ਹੋਈ ਪਈ ਹੈ, ਜਾਂਦੇ ਨਹੀਂ। ਤੇ ਅੱਜ ਕੱਲ ਦੇ ਜਵਾਕ ਦੇਖ ਲੈ, ਟੀਵੀ ਤੇ ਭੂਤਾਂ ਦੇਖਦੇ ਨੇ।
ਲੈ, ਕਿੱਥੇ ਆ ਕੇ ਡਰਦੇ, ਬਾਥਰੂਮ ਨਹੀਂ ਗਈ ਮੁੜ ਕੇ ਡਰਦੀ।
ਅੱਛਾ।
ਹੋਰ ਨਾ ਸੁੱਤੀ ਨਾ ਸੌਣ ਦਿੱਤਾ। ਚੱਲ ਫਿਰ ਮੇਰੀ ਗੱਲ ਸੁਣ ਲੈ, 1 ਘੰਟਾ ਹੀ ਖੇਡਣਾ, ਆ ਕੇ ਨਹਾ ਕੇ ਰੋਟੀ ਖਾ ਕੇ ਆਪਦਾ ਪੜ੍ਹ ਲਿਓ ਦੋਨੇ ਜਾਣੀਆਂ, ਨਾਲੇ ਇਹਨੂੰ ਕਰਾ ਦੀਂ ਪੁੱਤ ਬਣ ਕੇ ਕੰਮ।
ਚੱਲ ਵਗ ਜਾ ਪੁੱਤ ਤੁਸੀਂ।
ਭੱਜ।
ਠੀਕ ਹੈ ਮੰਮੀ।
ਧਿਆਨ ਨਾਲ ਚੱਪਲਾਂ ਪਾ ਜੀਂ, ਚੰਗਾ? ਹਾਂ, ਲੈ ਜਾ, ਵਗ ਜਾ।
ਲੈ ਮਨਿੰਦਰ, ਤੂੰ ਵੀ ਖਾ ਲੈ ਜਾਮਣ।
ਨਾ ਬਸ, ਮੈਂ ਤਾਂ ਨਹੀਂ ਖਾਂਦੀ। ਮੈਂ ਨਾ ਕਿਹਾ ਫਿਰ ਇਹਨਾਂ ਵਾਸਤੇ ਰੋਟੀ ਲਾ ਦਾਂ ਜਦੋਂ ਤੱਕ ਇਹ ਆਉਂਦੀਆਂ।
ਮੇਰੀ ਗੱਲ ਸੁਣ।
ਹਾਂਜੀ ਦੀ।
ਤੂੰ ਖੁਸ਼ ਤਾਂ ਹੈਗੀ ਆ ਹੁਣ?
ਹਾਂ, ਖੁਸ਼ ਤਾਂ ਮੈਂ ਹੈਗੀ ਆ। ਬਾਕੀ ਮੇਰੀ ਧੀ ਮੇਰੇ ਨਾਲ ਆ, ਖੁਸ਼ ਹੀ ਆ। ਇਹ ਤੋਂ ਦੱਸ ਮੈਨੂੰ ਕੀ ਚਾਹੀਦਾ?
ਮਨਿੰਦਰ, ਪਤਾ ਗੱਲ ਕੀ ਆ, ਮੈਂ ਨਾ ਕਦੇ ਕਦੇ ਇਕੱਲੀ ਬੈਠੀ ਇਹ ਸੋਚਦੀ ਹੁੰਦੀ ਆ, ਮੈਂ ਕਿਹਾ ਮਨਿੰਦਰ ਦੇ ਦਿਲ 'ਚ ਨਾ ਕਦੇ ਇਹ ਨਾ ਹੋਵੇ ਵੀ ਦੀਦੀ ਜਦੋਂ ਮੈਂ ਆਈ ਆਂ ਗੁੱਸੇ ਹੁੰਦੀ ਹੁੰਦੀ ਸੀ ਹਨਾ, ਮੈਨੂੰ ਵੀ ਫੀਲ ਹੁੰਦਾ ਵੀ ਮੈਂ ਐਵੇਂ ਤੇਰੇ ਨਾਲ ਲੜਦੀ ਰਹਿੰਦੀ ਸੀ। ਇੱਕ ਗੱਲ ਹੈਗੀ ਆ ਹਨਾ, ਭੈਣਾਂ ਨਾਲੋਂ ਵੱਧ ਕੇ ਨਾ ਸਹੇਲੀਆਂ ਪਿਆਰੀਆਂ ਹੁੰਦੀਆਂ ਨੇਗੀਆਂ।
ਸਹੀ ਗੱਲ ਹੈ ਦੀ। ਨਾਲੇ ਮੈਨੂੰ ਪਤਾ ਸੀਗਾ ਵੀ ਤੁਹਾਡਾ ਸੁਭਾਅ ਐ ਕਿਉਂ ਆ। ਬਚਪਨ ਤੋਂ ਤੁਸੀਂ ਆਪਦੀ ਮਾਂ ਖੋ ਲਈ ਸੀ, ਤੁਹਾਨੂੰ ਸਿਖਾਉਣ ਵਾਲਾ ਕੌਣ ਸੀ? ਨਾਲੇ ਪਿਓ ਉਹ ਗੱਲਾਂ ਨਹੀਂ ਸਿਖਾ ਸਕਦਾ ਜਿਹੜੀਆਂ ਗੱਲਾਂ ਮਾਂ ਸਿਖਾ ਸਕਦੀ
ਇਹ ਗੱਲ ਹੈਗੀ ਆ ਮਨਿੰਦਰ, ਕਹਿੰਦੇ ਮਾਂ ਨਾ ਇੱਕ ਪਿਓ ਦੀ ਜਗ੍ਹਾ ਲੈ ਲੈਂਦੀ ਆ, ਪਰ ਪਿਓ ਮਾਂ ਦੀ ਜਗ੍ਹਾ ਨਹੀਂ ਲੈਂਦਾ। ਮਾਂ ਨੇ ਤਾਂ ਸੌ ਕੁਝ ਸਿਖਾਉਣਾ, ਪੁੱਤ ਆਹ ਚੰਗਾ, ਆਹ ਮਾੜਾ। ਮੈਂ ਜਿੱਦ ਕਰਦੀ ਸੀ ਕਿ ਨਾ, ਪਿਓ ਪੂਰੀ ਕਰ ਦਿੰਦਾ ਸੀ। ਹੁਣ ਉਹੀ ਪਿਓ ਮੈਨੂੰ ਗਾਲਾਂ ਦੇਣ ਲੱਗ ਜਾਂਦਾ, ਤੂੰ ਐਂ ਕਰਦੀ ਆ।
ਉਹੀ ਹੁਣ ਮਾਂ ਹੁੰਦੀ ਸਾਰਾ ਕੁਝ ਸਿਖਾਉਂਦੀ ਪੁੱਤ, ਕਿਸੇ ਅੱਗੇ ਕਿਵੇਂ ਬੋਲਣਾ, ਕਿਵੇਂ ਨਹੀਂ ਬੋਲਣਾ, ਹਨਾ, ਕਿਹੋ ਜਿਹਾ ਸੁਭਾਅ ਰੱਖਣਾ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਧੀ ਨੂੰ ਆਪਦੇ ਵਰਗੀ ਬਣਾਉਂਦੀ ਹੈ।
ਮੈਨੂੰ ਮੇਰੀ ਮਾਸੀ ਲੈ ਕੇ ਗਈ ਸੀਗੀ, ਤੈਨੂੰ ਮੈਂ ਆਪਦੀ ਗੱਲ ਦੱਸਦੀ ਹੈਗੀ।
ਅੱਛਾ।
ਮਾਸੀ ਲੈ ਗਈ ਤੇ ਰੱਖਿਆ ਸੀ ਉਹਨੇ ਮੈਨੂੰ 2 ਕੁ ਮਹੀਨੇ। ਐਡਾ ਕੁ ਬੱਠਲ ਲੈ ਤਾ, ਪੰਜ ਛੇ ਮੱਝਾਂ ਸੀਗੀਆਂ। ਮੈਨੂੰ ਕਹਿ ਦਿਆ ਕਰੇ ਥੋੜਾ ਥੋੜਾ ਗੋਹਾ ਪਾ ਕੇ ਸਿੱਟ ਕੇ ਆ।
ਮਾਸੀਆਂ ਕਦੋਂ ਮਾਵਾਂ ਬਣਦੀਆਂ ਨੇ ਇਹ?
ਸਹੀ ਗੱਲ ਆ।
ਮਾਂ ਜਿਹੜੀ ਹੁੰਦੀ ਆ, ਜਿਹੜੇ ਮਾਂ ਦੇ ਢਿੱਡ ਦੀ ਅੱਗ ਹੁੰਦੀ ਆ, ਉਹ ਮਾਂ ਹੀ ਜਾਣ ਸਕਦੀ ਆ, ਦੂਜਾ ਕੌਣ ਜਾਣ ਸਕਦਾ?
ਇੱਕ ਗੱਲ ਹੈਗੀ ਆ ਹਨਾ, ਜੇ ਧੀ ਦਿੰਦਾ ਨਾ ਰੱਬ, ਮਾਂ ਨਾ ਖੋਵੇ, ਮਾਂ ਨੂੰ ਦੂਰ ਨਾ ਕਰੇ ਧੀ ਤੋਂ।
ਬਸ ਆਈਂ ਆ ਦੀ ਹੁਣ ਬਸ।
ਮਨਿੰਦਰ, ਹਾਏ ਰੱਬਾ, ਮੈਨੂੰ ਤਾਂ ਇਹ ਸੀਗਾ ਵੀ ਮੈਂ ਇਹਦੇ ਕੋਲ ਦਿਲ ਹਲਕਾ ਕਰ ਲੈਨੀ ਆ। ਮੈਨੂੰ ਲੱਗਦਾ ਨਾ ਮੈਂ ਗਲਤ ਟਾਈਮ ਤੇ ਗਲਤ ਗੱਲ ਛੇੜ ਲੈਨੀ ਆ। ਮੇਰਾ ਮਨ ਦੁਖੀ ਸੀ, ਉਦੋਂ ਜ਼ਿਆਦਾ ਮੈਂ ਉਹਦਾ ਮਨ ਦੁਖੀ ਕਰਤਾ। ਮੇਰਾ ਦਿਮਾਗ ਵੀ ਡੱਲ ਹੋਇਆ ਪਿਆ ਗਾ। ਹੁਣ ਜਾਵਾਂ ਉਹਦੇ ਕੋਲ।
ਮੈਨੂੰ ਫੋਨ ਕਰ ਦਿੰਦੀ, ਮੈਂ ਅੱਡੇ ਤੋਂ ਜਾ ਕੇ ਲੈ ਆਉਂਦਾ ਤੈਨੂੰ।
ਫੋਨ ਨੂੰ ਕੀ ਸੀ ਜੀ, ਕਿਹੜਾ ਬਾਹਲੀ ਦੂਰ ਆ, ਮਾੜਾ ਮੋਟਾ ਤੁਰਨਾ ਫਿਰਨਾ ਵੀ ਚਾਹੀਦਾ। ਮੈਂ ਤੁਰ ਕੇ ਆ ਗਈ, ਨਾਲੇ ਕੱਲ ਤਾਂ ਮੀਂਹ ਪਿਆ, ਅੱਜ ਤਾਂ ਠੀਕ ਹੀ ਆ ਮੌਸਮ ਬਾਹਰ।
ਮੀਂਹ ਤਾਂ ਪਿਆ ਸੀ, ਪਰ ਲੋਕ ਕੀ ਕਹਿਣਗੇ? ਸਾਰੀ ਗਲੀ 'ਚ ਤੁਰ ਕੇ ਆਈ ਆ ਤੂੰ। ਅਗਲੇ ਕਹਿਣਗੇ ਇਹਨਾਂ ਦੇ ਘਰੇ ਗੱਡੀਆਂ, ਕਾਰਾਂ ਸਭ ਕੁਝ ਹੈ ਤੇ ਆਪ ਤੁਰੀ ਜਾਂਦੀ ਹੈ।
ਲੈ, ਗੱਡੀਆਂ ਕਾਰਾਂ ਕਿਹੜੀਆਂ ਲੁਕੋਈਆਂ ਲੁਕਦੀਆਂ ਨੇ ਜੀ, ਪਤਾ ਹੀ ਆ ਸਾਰਿਆਂ ਨੂੰ ਵੀ ਗੱਡੀਆਂ ਕਾਰਾਂ ਦੇ ਮਾਲਕ ਆਂ। ਮੈਂ ਤਾਂ ਊਈਂ ਤੁਰ ਕੇ ਆ ਗਈ, ਮੈਂ ਕਿਹਾ ਕਿੱਥੇ ਤੁਹਾਨੂੰ ਉਠਾਉਂਗੀ। ਚੱਲ ਕੋਈ ਨਹੀਂ, ਮੈਂ ਤਾਂ ਹੁਣ ਘਰੇ ਜਾਣਾ ਹੀ ਆ।
ਚੱਲ ਆ ਜਾ ਹੁਣ, ਇੱਥੇ ਤਾਂ ਨਹੀਂ ਖੜੀ ਰਹਿਣਾ, ਚੱਲ ਅੰਦਰ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਮੈਂ ਤਾਂ ਤੇਰੇ ਨਾਲ ਅੱਜ ਕੋਈ ਜ਼ਰੂਰੀ ਗੱਲ ਕਰਨੀ ਹੈ।
ਲੈ ਦੱਸੋ, ਜਿੰਨੀਆਂ ਮਰਜ਼ੀ ਗੱਲਾਂ ਕਰੋ ਜ਼ਰੂਰੀ ਮੇਰੇ ਨਾਲ।
ਉੱਥੇ ਬੈਠ ਸੋਫੇ ਤੇ, ਉੱਥੇ ਦੱਸਦਾ।
ਅੱਜ ਤੁਸੀਂ ਐ ਹਰਖ ਜੇ ਕਾਹਤੋਂ ਪਏ ਹੋ?
ਆ ਜਾ, ਮੈਂ ਤੈਨੂੰ ਸਾਰੀ ਗੱਲ ਸਮਝਾਉਣਾ।
ਮਾਮੀ, ਓ ਮਾਮੀ।
ਲੈ ਆ ਗਿਆ ਪੁੱਤ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ, ਜਿਉਂਦਾ ਰਹਿ।
ਹੋਰ ਠੀਕ ਹੋ?
ਠੀਕ ਹੈ ਪੁੱਤ।
ਹੋਰ ਸਿਹਤ ਠੀਕ ਆ?
ਹਾਂ, ਸਿਹਤ ਤਾਂ ਠੀਕ ਹੈ। ਤੇ ਵਿਆਹ ਵਧੀਆ ਹੋ ਗਿਆ ਪੁੱਤ?
ਹਾਂ ਹਾਂ, ਵਧੀਆ, ਪੂਰਾ ਘੈਂਟ ਹੋ ਗਿਆ।
ਤੇ ਕੁੜਤਾ ਪਜਾਮਾ ਪਾ ਕੇ ਆਇਆ ਹੈ?
ਹਾਂ, ਫਿਰ ਮੈਂ ਕਿਹਾ ਚੱਲ ਕੁੜਤਾ ਪਾ ਜਾਈਏ, ਗਰਮੀ ਬਾਹਲੀ ਹੋਈ ਪਈ ਆ।
ਚੱਲ ਪੁੱਤ, ਸੋਹਣਾ ਲੱਗਦਾ ਹੈ।
ਤਾਂ ਕਰਕੇ ਫਿਰ ਕੁੜਤਾ ਮੈਂ ਜਿਹਾ ਪਾਇਆ ਸੀ ਹਲਕਾ ਜਿਹਾ।
ਹਾਂ, ਤੇ ਹੋਰ ਤੇਰੀ ਮਾਂ ਠੀਕ ਸੀ?
ਹਾਂ ਹਾਂ, ਸਾਰੇ ਵਧੀਆ ਮਾਂ, ਤੂੰ ਦੱਸ ਮਾਮੀ।
ਚੱਲ ਪੁੱਤ ਵਧੀਆ ਹੈ। ਤੇ ਨਾਲ ਲੈ ਆਉਂਦਾ ਤੇਰੀ ਮਾਂ ਨੂੰ ਵੀ।
ਹਾਂ, ਹੋਰ ਸਾਰੇ ਵਧੀਆ। ਉਹ ਫਿਰ ਮੈਂ ਸਿੱਧਾ ਇੱਧਰ ਦੀ ਇੱਧਰ ਹੀ ਆ ਗਿਆ ਨਾ, ਮੈਂ ਕਿਹਾ ਚੱਲ ਪਹਿਲਾਂ ਮਾਮੀ ਕੋਲੇ ਜਾ ਕੇ ਆਵਾਂ।
ਅੱਛਾ।
ਹਾਂ, ਮੈਂ ਤਾਂ ਘਰੇ ਵੀ ਨਹੀਂ ਗਿਆ ਸੀ, ਉਧਰੋਂ ਸਿੱਧਾ ਇੱਧਰ ਹੀ ਆ ਗਿਆ।
ਮੈਂ ਵੀ ਨਾ ਅੱਜ ਤੈਨੂੰ ਯਾਦ ਹੀ ਕਰੀ ਜਾਂਦੀ ਸੀ।
ਅੱਛਾ।
ਮੈਂ ਆਖਿਆ ਇੰਨੇ ਦਿਨ ਹੋ ਗਏ ਗਏ ਨੂੰ ਨਵੀਨ ਨੂੰ, ਆਇਆ ਹੀ ਨਹੀਂ ਮਖਾਂ।
ਉਹ ਫਿਰ ਆਇਆ ਤੁਹਾਨੂੰ ਪਤਾ ਨਾ ਮਾਮੀ ਹੋ ਜਾਂਦਾ ਹਨਾ ਵਿਆਹ ਸ਼ਾਦੀ ਚ ਤਾਂ ਫਿਰ।
ਹਾਂ ਚੱਲ ਪੁੱਤ, ਕਹਿੰਦੇ ਹੁੰਦੇ ਮਸਾਂ ਯਾਰ ਦੋਸਤ ਮਿਲੇ ਸੀ।
ਹਾਂ। ਹੋਰ ਉਹੀ ਤਾਂ ਗੱਲ ਆ, ਇਕੱਠੇ ਹੋਏ ਸੀਗੇ ਫਿਰ ਆਏਂ ਆ।
ਹਾਂ। ਤੇ ਮੇਰੀ ਉਹ ਦਵਾਈ ਵੀ ਅੱਜ ਦੇ ਦਿਨ ਦੀ ਰਹਿ ਗਈ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਜੇ ਅੱਜ ਆ ਜੇ ਨਵੀਨ ਤਾਂ ਤੜਕੇ ਅਸੀਂ ਦਵਾਈ ਲੈ ਆਈਏ।
ਹੋਰ ਲੈ ਆਵਾਂਗੇ ਤੜਕੇ ਫਿਰ ਆਪਾਂ, ਹੁਣ ਮੈਂ ਕਿਹੜਾ ਜਾਣਾ ਕਿਤੇ।
ਹਾਂ ਪੁੱਤ, ਤੜਕੇ ਦਵਾਈ ਲੈ ਆਵਾਂਗੇ ਆਪਾਂ।
ਹਾਂ।
ਤੇ ਨਾਲੇ ਤੂੰ ਉਧਰ ਤੇਰੇ ਤਾਏ ਨੇ ਵੀ ਕਿਹਾ ਸੀ ਵੀ ਜੇ ਨਵੀਨ ਆ ਕੇ ਤਾਂ ਮੇਰੇ ਕਨੀ ਭੇਜੀ।
ਠੀਕ ਹੈ, ਜਾ ਆਉਂਗਾ, ਕੋਈ ਗੱਲ ਨਹੀਂ ਮਾਮਾ ਹਾਂ, ਜਾ ਆਉਂਗਾ ਮਾਮਾ।
ਹਾਂ, ਤੂੰ ਜਾ ਕੇ ਆਈ। ਉਹ ਰੇਹ ਰੂ ਪਾਉਣੀ ਹੋਊਗੀ ਝੋਨੇ 'ਚ।
ਹਾਂ, ਰੇਹ ਪਾਉਣੀ ਹੋਊਗੀ ਉਹ।
ਤੇ ਉਹ ਕਹਿੰਦੇ ਸੀ ਵੀ ਚੱਕ ਕੇ ਲਿਆਉਣੇ ਆ, ਪਾ ਤਾਂ ਉਹ ਆਪ ਹੀ ਦੇਣਗੇ।
ਬਸ ਕੋਈ ਗੱਲ ਨਹੀਂ, ਪਾ ਦਾਂਗੇ, ਨਹੀਂ ਇਕੱਠੇ ਹੀ ਪਾ ਦਾਂਗੇ ਅਸੀਂ ਰਲ ਕੇ।
ਹਾਂ, ਰਲ ਕੇ ਪਾ ਦੀ ਚਾਹੇ ਕਿਵੇਂ ਆ।
ਹਾਂ।
ਚੱਲ ਪੁੱਤ, ਕਹਿੰਦੇ ਹੁੰਦੇ ਆਪ ਦਾ ਕੰਮ ਆ, ਕਿਹੜਾ ਆਪਾਂ ਕਿਸੇ ਦਾ ਕਰਨਾ ਹੈ।
ਹਾਂ, ਇਹ ਤਾਂ ਹੈ ਮੰਮੀ, ਉਹ ਤਾਂ ਹੁਣ ਪਤਾ ਹੀ ਆ।
ਹਾਂ, ਤੇ ਇੱਕ ਗੱਲ ਮੈਂ ਹੋਰ ਕਰਦੀ ਸੀ ਪੁੱਤ ਤੇਰੇ ਕੋਲੇ।
ਹਾਂ ਹਾਂ, ਬੋਲ ਮੰਮੀ, ਕੀ ਗੱਲ ਆ?
ਮੈਂ ਕਹਿੰਦੀ ਸੀ, ਮਨਿੰਦਰ ਬਾਰੇ ਕਹਿੰਦੀ ਸੀ ਵੀ ਦੇਖ ਲਾ, ਉਹਦੇ ਉਹ ਆ ਕੇ ਗਏ ਸੀ, ਬਾਹਲਾ ਹੀ ਕਰਦੇ ਸੀ ਵੀ ਮਨਿੰਦਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਐ, ਨਾਲ ਉਹਦੀ ਜਵਾਕੜੀ ਐ। ਵੀ ਜੇ ਮੈਂ ਸੋਚਦੀ ਆ ਵੀ ਚੱਲ ਬੁਲਾ ਲਈਏ ਮਨਿੰਦਰ ਨੂੰ ਆਪਾਂ।
ਇਹ ਕੀ ਕਹੀ ਨੀ ਮੰਮੀ ਤੂੰ?
ਐਂ ਕਹਿੰਦੀ ਸੀ ਪੁੱਤ, ਚੱਲ ਹੁਣ ਲੋਕਾਂ ਦੇ ਘਰਾਂ 'ਚ ਫਿਰਦੀ ਐ, ਉਹ ਜਵਾਕੜੀ ਫਿਰਦੀ ਐ, ਚੱਲ ਆਪਾਂ ਇੱਥੇ ਬੁਲਾ ਲੈਨੇ ਆ।
ਉਹ ਤਾਂ ਤੇਰੀ ਗੱਲ ਠੀਕ ਹੈ, ਚੱਲ ਦੇਖ ਲੈ ਮੰਮੀ ਤੂੰ ਜਿਵੇਂ ਤੈਨੂੰ ਲੋਟ ਲੱਗਦਾ। ਇਹ ਜਿਵੇਂ ਹੁਣ ਮਾਰ ਹੀ ਰੱਖੀ ਆਪਾਂ ਤਾਂ, ਤੈਨੂੰ ਪਤਾ ਹੀ ਆ ਹਨਾ। ਫਿਰ ਕੀ ਫਾਇਦਾ ਐਵੇਂ ਲੋਕਾਂ ਤੋਂ ਗੱਲਾਂ ਕਰਾਏ ਦਾ, ਮੂੰਹ ਲਾਈਦਾ ਵੀ।
ਹਾਂ
ਜਦੋਂ ਪਹਿਲਾਂ ਨਹੀਂ ਸੋਚਿਆ, ਹੁਣ ਤਾਂ ਕੀ ਸੋਚੂਗੀ ਤੇਰੇ ਬਾਰੇ। ਬਾਕੀ ਤੇਰੀ ਦੇਖ ਲੈ ਮਰਜ਼ੀ ਆ ਮਾਮੀ, ਅਸੀਂ ਤਾਂ ਕੁਝ ਨਹੀਂ ਕਹਿੰਦੇ ਹਨਾ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ, ਤੇਰੀ ਧੀ ਆ।
ਹਾਂ ਚੱਲ ਪੁੱਤ, ਧੀ ਤਾਂ ਮੇਰੀ ਐ, ਚੱਲ ਤੇਰੀ ਵੀ ਭੈਣ ਲੱਗਦੀ ਐ, ਤੂੰ ਵੀ ਮੇਰਾ ਹੀ ਪੁੱਤ ਐ।
ਹਾਂ। ਨਹੀਂ ਨਹੀਂ, ਭੈਣ ਤਾਂ ਲੱਗਦੀ ਆ ਮਾਮੀ, ਐਂ ਨਹੀਂ ਕਹਿੰਦਾ ਮੈਂ, ਫਿਰ ਵੀ ਕਿੱਥੇ ਜਵਾਕਾਂ ਬਿਨਾਂ ਸਰਦਾ ਹੁੰਦਾ ਹਨਾ।
ਚੱਲ ਫਿਰ ਵੀ ਹਾਂ।
ਬਾਕੀ ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ ਮੰਮੀ ਤੂੰ। ਮੈਂ ਤਾਂ ਐਂ ਗੱਲ ਕਰਦਾ ਸੀ, ਦੇਖ ਲੈ ਜਿਵੇਂ ਪਹਿਲਾਂ ਬੇਇੱਜ਼ਤੀ ਕਰਾਤੀ ਐਡੀ ਹਨਾ, ਹੁਣ ਫੇਰ ਚੰਗੇ ਜੇ ਥੋੜੀ ਲੱਗਦੇ ਆ ਆਪਾਂ।
ਹਾਂ ਚੱਲ ਇਹ ਵੀ ਗੱਲ ਠੀਕ ਹੈ ਪੁੱਤ ਤੇਰੀ, ਪਰ ਜਦੋਂ ਉਹ ਗੱਲਾਂ ਜਿਹੀਆਂ ਦੱਸ ਕੇ ਗਏ ਨਾ, ਹੁਣ ਤਾਂ ਮੇਰੇ ਢਿੱਡ ਜਿਹੇ 'ਚ ਡੋਈ ਜੀ ਫਿਰ ਗਈ ਸੀ।
ਹਾਂ।
ਮੈਂ ਆਖਿਆ ਦੇਖ ਲੈ, ਉਹੀ ਧੀ ਹੈ ਜਿਹੜੀ ਨੂੰ ਮੈਂ ਕਦੇ ਕਿਤੇ ਬਾਹਰ ਨਹੀਂ ਸੀ ਜਾਣ ਦਿੱਤੀ, ਤੇ ਜੇ ਇੱਕ ਚੀਜ਼ ਮੰਗਦੀ ਸੀ ਮੈਂ ਚਾਰ ਚੀਜ਼ਾਂ ਲੈ ਕੇ ਦਿੰਦੀ ਸੀ, ਤੇ ਅੱਜ ਐਡਾ ਵਕਤ ਪੈ ਰਿਹਾ ਉਹ ਤੇ।
ਅੱਛਾ।
ਚੱਲ ਜੇ ਉਹਨੇ ਗਲਤੀ ਕਰੀ ਤਾਂ ਹੀ ਭੁਗਤਦੀ ਹੈ ਪੁੱਤ।
ਹਾਂ, ਉਹ ਤਾਂ ਹੁਣ ਭੁਗਤੀ ਜਾਂਦੀ ਹੈ, ਪਤਾ ਹੀ ਹੈ ਫਿਰ ਜੇ ਗਲਤੀ ਕੀਤੀ ਸੀ ਤਾਂ ਹੁਣ ਮੂਹਰੇ ਵੀ ਆਈ ਜਾਂਦੀਆਂ ਗੀਆਂ।
ਹਾਂ, ਮੂਹਰੇ ਹੋਈ ਜਾਂਦੀਆਂ, ਤਾਂ ਹੀ ਤਾਂ ਮੈਂ ਕਹਿੰਦੀ ਆ ਬਸ ਇੱਕ ਤਾਂ ਮੇਰਾ ਜੀ ਜਾ ਕਰਦਾ ਵੀ ਬੁਲਾ ਲਾਂ ਜਾਂ ਮੈਂ ਜਾ ਆਵਾਂ ਉਹਦੇ ਕੋਲੇ।
ਹਾਂ। ਮਾਵਾਂ ਤੋਂ ਨਹੀਂ ਨਾ ਦੇਖਿਆ ਜਾਂਦਾ ਹੁੰਦਾ ਗਾ ਫਿਰ ਮਾਮੀ, ਜਵਾਕ ਤਾਂ ਹੁਣ ਪਤਾ ਹੀ ਹੈ ਤੈਨੂੰ ਹਨਾ, ਜਿਵੇਂ ਕਰ ਗਈਆਂ ਕਰ ਗਈ ਕਰ ਗਈ।
ਗੱਲ ਸਹੀ ਹੈ ਪੁੱਤ, ਮਾਵਾਂ ਦੇ ਦਿਲ ਹੁੰਦੇ ਆ ਨਾ ਜਿਹੜੇ, ਇਹ ਪਾਣੀ ਤੋਂ ਵੀ ਪਤਲੇ ਹੁੰਦੇ ਨੇ।
ਤੇ ਹੋਰ ਮੰਮੀ, ਮਾਂ ਤਾਂ ਮਾਂ ਹੀ ਹੁੰਦੀ ਆ।
ਹਾਂ।
ਚੱਲ ਬਾਕੀ ਦੇਖ ਲਾ ਮਾਂ, ਤੈਨੂੰ ਜਿਵੇਂ ਲੋਟ ਲੱਗਦਾ ਮਾਮੀ ਹਨਾ।
ਚੱਲ ਪੁੱਤ, ਮੈਂ ਤਾਂ ਆਖਿਆ ਮੈਂ ਕਿਹਾ ਚੱਲ ਮੈਂ ਨਵੀਨ ਦੀ ਰਾਏ ਜੀ ਲਊਂਗੀ, ਜਿਵੇਂ ਕਹੂਗਾ ਚੱਲ।
ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ, ਚੱਲ ਵੀ ਜਿਵੇਂ ਤੈਨੂੰ ਲੋਟ ਲੱਗਦਾ ਫਿਰ ਉਵੇਂ ਕਰ ਲਾ।
ਹਾਂ ਚੱਲ, ਚੱਲ ਜੇ ਤੂੰ ਕਹਿਣਾ ਨਾ ਬੁਲਾਵਾਂਗੇ, ਮਾਰ ਤਾਂ ਰੱਖੀ ਐ, ਪਰ ਚੱਲ ਦੇਖੀ ਜਾਊ, ਛੱਡ ਪਰੇ।
ਐਂ ਨਹੀਂ ਕਹਿੰਦਾ ਮਾਮੀ ਮੈਂ ਵੀ ਤੂੰ ਨਾ ਬੁਲਾ।
ਹਾਂ।
ਮੈਂ ਤਾਂ ਐਂ ਕਹਿੰਦਾ ਤੈਨੂੰ, ਦੇਖ ਲੈ ਵੀ ਜਿਵੇਂ ਹੁਣ ਐਡੀ ਵੱਡੀ ਬੇਇੱਜ਼ਤੀ ਕਰਾਤੀ ਆਪਣੀ ਹਨਾ, ਵੀ ਲੋਕਾਂ 'ਚ ਵੀ ਗੱਲਾਂ ਹੋਣਗੀਆਂ ਵੀ ਲੈ ਹੁਣ ਘਰੇ ਵੀ ਵਾੜ ਲਈ। ਮੈਂ ਤਾਂ ਐਂ ਕਹਿੰਦਾ ਤੈਨੂੰ, ਤੈਨੂੰ ਐਂ ਨਹੀਂ ਮੈਂ ਕਹਿੰਦਾ ਗਾ ਵੀ ਤੂੰ ਬੁਲਾਈ ਨਾ।
ਹਾਂ ਪੁੱਤ, ਚੱਲ ਲੋਕ ਤਾਂ ਤੈਨੂੰ ਪਤਾ ਹੈ, ਕਹਿੰਦੇ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ, ਦੋ ਪਾਸੇ ਐ।
ਲੋਕਾਂ ਦੇ ਤਾਂ ਦੋ ਪਾਸੇ ਆ। ਹਾਂ, ਉਹ ਤਾਂ ਹੁਣ ਪਤਾ ਹੀ ਹੈ, ਲੋਕਾਂ ਦੇ ਮੂੰਹ ਥੋੜੀ ਫੜ ਲਾਂਗੇ ਆਪਾਂ।
ਚੰਗਿਆਂ ਨੂੰ ਵੀ ਕਹਿੰਦੇ ਆ ਤੇ ਮਾੜਿਆਂ ਨੂੰ ਵੀ ਕਹਿੰਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਮੀ, ਜਿਵੇਂ ਤੇਰਾ ਜੀ ਕਰਦਾ ਨਾ, ਤੇਰਾ ਮਨ ਆ ਜਿਵੇਂ, ਉਵੇਂ ਕਰ।
ਹਾਂ।
ਮੈਂ ਰੋਕਦਾ ਨਹੀਂ ਤੈਨੂੰ।
ਤੇ ਮੈਂ ਚਾਹ ਦੀ ਘੁੱਟ ਕਰਦੀ ਆ ਤੇਰੇ ਵਾਸਤੇ।
ਹਾਂ ਮੰਮੀ, ਚਾਹ ਦੀ ਘੁੱਟ ਕਰ ਲੈ ਤੂੰ, ਮੈਂ ਬੈਠਾ ਹੁਣੇ।
ਹਾਂ ਚੰਗਾ।
ਹਾਂ।
ਠੀਕ ਹੈ।
ਫਿਰ ਦਵਾਈ ਲਿਆਵਾਂਗੇ।
ਤੇ ਪਾਣੀ ਲਿਆਵਾਂ ਪੁੱਤ ਪਹਿਲਾਂ?
ਨਹੀਂ, ਚਾਹ ਹੀ ਬਣਾ ਲਓ।
ਚੰਗਾ ਪੁੱਤ।
ਹਾਂ ਜੀ।
ਠੀਕ ਹੈ।
ਮਾੜਾ ਜਿਹਾ ਤੂੰ ਸਵਾਲ ਜਵਾਬ ਕਰੀਂ, ਪੁੱਛੀਂ ਮਾੜਾ ਜਿਹਾ ਕੀ ਕਹਿੰਦੀ ਹੈ।
ਤੁਸੀਂ ਚੁੱਪ ਰਹੋ ਜੀ, ਮੈਂ ਆਪੇ ਕਰ ਲੂੰ ਸਾਰੀ ਗੱਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਸੁੱਖ ਠੀਕ ਆ ਤੂੰ?
ਹਾਂਜੀ ਮੰਮੀ ਵਧੀਆ, ਤੁਸੀਂ ਦੱਸੋ ਠੀਕ ਹੋ?
ਠੀਕ ਆ ਬਸ ਵਧੀਆ, ਤੂੰ ਦੱਸ।
ਵਧੀਆ ਮੰਮੀ, ਕਾਫੀ ਦਿਨ ਲਾਤੇ ਤੁਸੀਂ, ਮੇਰਾ ਜਮਾਂ ਜੀ ਨਹੀਂ ਲੱਗਿਆ ਤੁਹਾਡੇ ਬਿਨਾਂ।
ਕੀ ਕਰਾਂ, ਜਦੋਂ ਬਾਗੀ ਬਸ ਫਿਰ ਉਹਦੇ ਵਗ ਜਾ, ਉਹਦੇ ਵਗ ਜਾ, ਸਾਰੇ ਚਾਚੇ ਤਾਇਆਂ ਦੇ ਘਰੇ ਜਾ ਕੇ ਆਉਣਾ ਪੈਂਦਾ, ਨਹੀਂ ਫਿਰ ਅਗਲਾ ਗੁੱਸਾ ਕਰਦਾ। ਇੱਕ ਮੈਂ ਗਈ ਵਾਹਵਾ ਟਾਈਮ ਤੋਂ ਸੀ ਐਤਕੀ।
ਉਹ ਤਾਂ ਹੈ ਮੰਮੀ, ਵੈਸੇ ਸਾਰੇ ਜਣੇ ਠੀਕ ਸੀ ਉੱਥੇ?
ਸਾਰੇ ਵਧੀਆ ਸੀ, ਠੀਕ ਠਾਕ। ਤੇ ਮੈਂ ਸੁਣਿਆ ਤੇਰੀ ਭੂਆ ਆਈ ਸੀ ਮਗਰੋਂ।
ਹਾਂਜੀ ਮੰਮੀ, ਆਏ ਸੀ ਭੂਆ ਜੀ।
ਤੇ ਕਿਵੇਂ ਭਾਈ, ਉਹਨੂੰ ਚਾਹ ਪਾਣੀ ਚੱਜ ਦਾ ਫੜਾਤਾ ਸੀ? ਉਹ ਤਾਂ ਨਗੋਚਣ ਵਾਲੀ ਐ।
ਮੰਮੀ, ਮੈਂ ਤਾਂ ਸਾਰਾ ਕੁਝ ਬਹੁਤ ਵਧੀਆ ਕੀਤਾ ਸੀ, ਪਰ ਤੁਹਾਨੂੰ ਉਹਨਾਂ ਦੇ ਸੁਭਾਅ ਦਾ ਪਤਾ ਤਾਂ ਹੈਗਾ, ਬਿਨਾਂ ਗੱਲੋਂ ਬਸ ਗਲਤੀਆਂ ਕੱਢਣੀਆਂ।
ਬਿਨਾਂ ਗੱਲੋਂ? ਬਿਨਾਂ ਗੱਲੋਂ ਦਾ ਕੀ ਮਤਲਬ? ਉਹ ਭਾਈ ਮੇਰੀ ਗੱਲ ਸੁਣ, ਤੂੰ ਮਾੜਾ ਮੋਟਾ ਤਾਂ ਪੇਕਿਆਂ ਤੋਂ ਕੁਝ ਸਿੱਖ ਕੇ ਆਈ ਹੈ ਕਿ ਨਹੀਂ? ਉਹ ਅਗਲੀ ਸਾਰੀ ਉਮਰ ਚੰਗਾ ਚੋਖਾ ਖਾਂਦੀ ਰਹੀ ਹੈ ਤੇ ਤੂੰ ਉਹਨੂੰ ਚਾਹ ਕਿਵੇਂ ਬਣਾ ਕੇ ਦਿੱਤੀ ਸੀ? ਜਮੀ ਮੂਤ ਪਰਾਲ। ਮਾੜਾ ਮੋਟਾ ਦੁੱਧ, ਮਾੜਾ ਮੋਟਾ ਕੋਈ ਖੰਡ, ਪੱਤੀ, ਲੌਂਗ, ਇਲਾਇਚੀ ਕੁਛ ਤਾਂ ਬੰਦਾ ਪਾ ਕੇ ਦਿੰਦਾ। ਮੈਂ ਵੀ ਚਾਹ ਆਪ ਪੀਤੀ ਸੀ, ਮਿੱਠਾ ਵੀ ਹੈ ਨਹੀਂ ਸੀ।
ਲੈ ਭਾਈ, ਇਹ ਤੂੰ ਕੀ ਕੀਤਾ? ਸੁੱਖ ਨਾਲ ਆਪਣੇ ਘਰੇ ਕਿਹੜੀ ਚੀਜ਼ ਦੀ ਘਾਟ ਆ? ਇੰਨਾ ਦੁੱਧ ਬਾਦ ਹੁੰਦਾ, ਤੂੰ ਉਹਨੂੰ ਦੁੱਧ 'ਚ ਪੱਤੀ ਕੋਈ ਪਾਉਣ ਦੀ, ਚਾਹ ਦੀ ਲੋੜ ਹੀ ਕੀ ਸੀਗੀ ਕਰਨ ਦੀ?
ਮੰਮੀ ਜੀ, ਮੈਂ ਸਾਰਾ ਕੁਝ ਵਧੀਆ ਕੀਤਾ ਸੀਗਾ, ਮੈਂ ਤਾਂ ਉਹਨਾਂ ਨੂੰ ਦੁਬਾਰਾ ਵੀ ਕਿਹਾ ਸੀਗਾ, ਪਰ ਉਹ ਕਹਿੰਦੇ ਵੀ ਮੈਨੂੰ
ਦੁਬਾਰਾ ਅਗਲੀ ਕਿਉਂ ਪੀਊਗੀ ਪੁੱਤ? ਤੂੰ ਦੇਖ, ਤੂੰ ਸਿਆਣੀ ਬਿਆਣੀ ਐ, ਅੱਜ ਤੈਨੂੰ ਕਿਸੇ ਚੀਜ਼ ਤੋਂ ਅਸੀਂ ਨਾ ਕਰ ਦਿਆਂਗੇ ਤਾਂ ਕੱਲ ਨੂੰ ਤੂੰ ਦੁਬਾਰਾ ਬਣਾਉਣ ਵੇਲੇ ਸਾਨੂੰ ਮਨਾ ਕਰੇਂਗੀ ਨਾ ਫੇਰ।
ਤਾਂ ਹੈ ਡੈਡੀ ਜੀ।
ਲੈ ਮੈਂ ਮਰ ਜਾਂ, ਮੇਰੀ ਨਣਦ ਐਤਕੀ ਮੇਰੇ ਮਗਰੋਂ ਆਈ ਸੀ ਘਰੇ, ਆਹ ਕੁਛ ਹੋ ਗਿਆ।
ਤਾਂ ਹੀ ਤਾਂ ਰਹੀ ਨਹੀਂ ਉਹ। ਮੈਂ ਤਾਂ ਉਹਨੂੰ ਬਥੇਰਾ ਜ਼ੋਰ ਪਾਇਆ, ਮੈਂ ਕਿਹਾ ਰਹਿ ਪਾ, ਦੋ ਚਾਰ ਦਿਨ ਲਾ ਕੇ ਜਾਈਂ, ਚੱਲ ਇੰਨੇ ਨੂੰ ਤੇਰੀ ਭਰਜਾਈ ਆ ਜਾਊਗੀ, ਤੂੰ ਉਹਨਾਂ ਨਾਲ ਗੱਲਬਾਤ ਕਰਕੇ ਫੇਰ ਜਾਈਂ। ਨਾ ਬਾਈ, ਕਹਿੰਦੀ ਮੈਂ ਨਹੀਂ ਰਹਿੰਦੀ ਇੱਥੇ।
ਮੈਂ ਤਾਂ ਜਦੋਂ ਉਹ ਆਈ ਹੋਵੇ ਭਾਈ, ਉਹ ਤੋਂ ਪੁੱਛ ਕੇ ਸਬਜ਼ੀ ਭਾਜੀ ਬਣਾਉਣੀ ਆ, ਦੋ ਦੋ ਸਬਜ਼ੀਆਂ, ਦੁੱਧ 'ਚ ਪੱਤੀ। ਪਤਾ ਮੈਨੂੰ ਉਹਦੇ ਸੁਭਾਅ ਦਾ, ਨਾਲੇ ਸੁਭਾਅ ਦਾ ਕਿ ਭਾਈ ਇਸ ਘਰ ਦੀ ਧੀ ਐ, ਸੁੱਖ ਨਾਲ ਆਪਣਾ ਕੀ ਕੋਈ ਕਮੀ ਐ ਘਰ 'ਚ ਕਾਸੇ ਦੀ?
ਉਹ ਤਾਂ ਸਹੀ ਹੈ ਮੰਮੀ ਜੀ ਤੁਹਾਡੀ ਗੱਲ, ਪਰ ਹਰ ਜਗ੍ਹਾ ਤਾਂ ਮੈਂ ਵੀ ਗਲਤ ਨਹੀਂ ਨਾ, ਮੈਂ ਬਹੁਤ
ਭਾਈ, ਤੈਨੂੰ ਅਸੀਂ ਗਲਤ ਨਹੀਂ ਕਹਿ ਰਹੇ, ਪਰ ਤੈਨੂੰ ਸਿਰਫ ਇੰਨੀ ਗੱਲ ਕਹਿ ਰਹੇ ਹਾਂ ਵੀ ਜਿਹੜੇ ਸਾਡੇ ਘਰ ਦੇ ਰਿਵਾਜ ਆ ਨਾ, ਉਹ ਹੁਣ ਤੂੰ ਕਦੋਂ ਸਿੱਖਣੇ ਆ? 10 ਸਾਲ ਹੋ ਗਏ ਤੈਨੂੰ ਵਿਆਹ ਕੇ ਆਈ ਨੂੰ, ਇਹਨਾਂ 10 ਸਾਲਾਂ ਦੇ ਵਿੱਚ ਕੀ ਸਿੱਖਿਆ ਤੂੰ? ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਮੇਰਾ ਮਾਂ ਪਿਓ ਕੀ ਚਾਹੁੰਦਾ, ਤਾਂ ਮੇਰੇ ਸੱਸ ਸਹੁਰਾ ਕੀ ਚਾਹੁੰਦੇ ਨੇ, ਗਾਂਹ ਇਹਨਾਂ ਦਾ ਪਰਿਵਾਰ ਕੀ ਚਾਹੁੰਦਾ।
ਨਾਲੇ ਜਾ ਕੇ ਬੰਦਾ 100 ਕੋਲੇ ਗੱਲ ਕਰਦਾ, ਕੀ ਆਖੂਗੀ ਭਲਾ ਉਹ ਵੀ ਮੇਰੇ ਭਰਾ ਦੀ ਨੂੰਹ ਨੇ ਇਹੋ ਜਿਹੀ ਚਾਹ ਪਿਆਈ ਮੈਨੂੰ।
ਗੱਲ ਚਾਹ ਦੀ ਨਹੀਂ ਹੈਗੀ, ਗੱਲ ਹੈਗੀ ਆ ਆਦਰ ਮਾਣ ਦੀ। ਅਗਲੀ ਕਹੂਗੀ ਮੇਰਾ ਗਈ ਦਾ ਆਦਰ ਮਾਣ ਨਹੀਂ ਕੀਤਾ ਨੂੰਹ ਨੇ, ਤੇ ਉਹ ਇਹ ਗੱਲ ਬਾਈ ਹੋਰਾਂ ਕੋਲੇ ਵੀ ਕਰੂਗੀ ਤੇ ਉੱਥੇ ਜਾ ਕੇ ਮੇਰੀ ਵੀ ਬੇਇੱਜ਼ਤੀ ਹੋਊ, ਤੇਰੀ ਵੀ ਬੇਇੱਜ਼ਤੀ ਹੋਊ।
ਤੇ ਹੋਰ ਹੁਣ ਅਗਲਾ 100 ਥਾਂ ਗੱਲ ਕਰਦਾ। ਭਾਈ ਮਾੜਾ ਜਿਹਾ ਨਾ ਧਿਆਨ ਰੱਖਿਆ ਕਰ ਇਹੋ ਜਿਹੀਆਂ ਗੱਲਾਂ ਦਾ। ਆਏ ਗਏ ਨੂੰ ਤਾਂ ਬਸ ਐਂ ਹੱਥਾਂ ਤੇ ਚੱਕ ਲਿਆਉਂਦੇ ਨੂੰ।
ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਅੱਗੇ ਤੋਂ ਤੁਹਾਨੂੰ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਮਿਲਦੀ।
ਬਸ ਠੀਕ ਹੈ, ਜੇ ਅੱਗੇ ਤੋਂ ਗਲਤੀ ਨਹੀਂ ਮਿਲਦੀ ਤਾਂ ਚੰਗੀ ਗੱਲ ਹੈ, ਸਿਆਣੀ ਰਹੇਂਗੀ।
ਠੀਕ ਹੈ ਮੰਮੀ ਜੀ।
ਚੱਲ ਕੋਈ ਨਹੀਂ, ਕਰ ਲੈ ਹੁਣ ਭਾਈ ਕੋਈ ਕੰਮ ਧੰਦਾ।
ਠੀਕ ਹੈ।
ਤੈਨੂੰ ਇਹ ਐਵੇਂ ਹੀ ਲੱਗਦੀ ਹੈ ਮੀਸਣੀ ਜਿਹੀ, ਠੀਕ ਹੈ ਨਾ?
ਉਹ ਤਾਂ ਮੈਨੂੰ ਪਤਾ ਹੀ ਹੈ, ਹੁਣ ਗੱਲ ਤੇ ਨਹੀਂ ਆਈ ਉਸ ਤੇ ਤਾਂ ਦੇਖ ਲੈ।
ਨਾ ਨਾ, ਗੱਲ ਤੇ ਆਉਂਦੀ ਨਹੀਂ। ਇਹ ਤਾਂ ਜਦੋਂ ਇਹਨੂੰ ਕੁਝ ਕਹਿਣ ਲੱਗ ਜਾਂਦੇ ਆ ਤਾਂ ਜਮਾਂ ਚੁੱਪ ਕਰਕੇ ਖੜ ਜਾਊਗੀ, ਬੋਲੂਗੀ ਨਹੀਂ ਮੂਹਰੋਂ ਵੀ ਮੈਂ ਤਾਂ ਕੁਝ ਕੀਤਾ ਹੀ ਨਹੀਂ।
ਹੁਣ ਵੀ ਮਿਣ ਮਿਣ ਜੇ ਕਰਨ ਲੱਗ ਗਈ। ਮੈਂ ਤਾਂ ਕਹਿ ਤਾ, ਮੈਂ ਕਿਹਾ ਭਾਈ ਮੈਂ ਤਾਂ ਉਹਨੂੰ ਦੋ ਦੋ ਸਬਜ਼ੀਆਂ ਭਾਜੀਆਂ ਬਣਾ ਕੇ ਦਿੰਦੀ ਸੀਗੀ, ਤੇ ਤੈਥੋਂ ਚਾਹ ਵੀ ਨਾ ਚੱਜ ਦੀ ਸਰੀ।
ਬਹੁਤ ਕਜਾਂ ਇਹਦੇ ਵਿੱਚ, ਮੈਂ ਤੈਨੂੰ ਦੱਸਾਂ ਗੱਲ, ਬਹੁਤ ਕਜਾਂ ਇਹਦੇ ਵਿੱਚ।
ਬਸ ਆਈਂ ਆ, ਆਪਣੇ ਰਿਸ਼ਤੇਦਾਰਾਂ ਨੂੰ ਹੀ ਸਮਝ ਲੈਂਦੀ ਆ। ਹੁਣ ਜੇ ਆਪਦੀ ਮਾਂ ਆਈ ਹੁੰਦੀ ਹੈ, ਇਹੋ ਜਿਹੀ ਚਾਹ ਕਰਦੀ?
ਲੈ, ਆਪਦੀ ਮਾਂ ਆਈ ਤਾਂ ਫਿਰ ਪੂਰਾ ਭੱਜੀ ਫਿਰਦੀ ਹੁੰਦੀ। ਚੱਲ ਮੇਰੀ ਗੱਲ ਸੁਣ, ਹੁਣ ਤੂੰ ਚਾਹ ਪਾਣੀ ਪੀ ਲਿਆ, ਤੂੰ ਪੰਜਾਬੋ ਕੋਲੇ ਜਾ ਆ, ਠੀਕ ਹੈ? ਪਰ ਮੇਰੀ ਗੱਲ ਸੁਣ, ਅੱਗਾ ਪਿੱਛਾ ਦੇਖ ਕੇ ਜਾਈਂ ਗਲੀ 'ਚ, ਪੰਜਾਬੋ ਕੇ ਘਰੇ ਵੜਨ ਨੂੰ ਵੀ ਆਪਾਂ ਨੂੰ ਤਾਂ ਐਂ ਲੱਗਦਾ ਵੀ ਕਿਉਂ ਜਾਵਾਂਗੇ ਆਪਾਂ।
ਜਾਨੀ। ਨਾ ਨਾ, ਮੈਂ ਆਪੇ ਗੱਲ ਸਾਂਭ ਲੂੰ ਸਾਰੀ, ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੀ।
ਕਿਸੇ
ਆ ਪੀ ਕੇ ਦੋ ਘੁੱਟਾਂ ਚਾਹ ਦੀਆਂ, ਮੈਂ ਤਾਂ ਕੱਪੜੇ ਵੀ ਆ ਕੇ ਹੀ ਬਦਲੂੰ। ਮੈਂ ਜਾਨੀ ਆ।
ਆ ਕੇ ਬਦਲ ਲਈ, ਤੂੰ ਜਾ ਆ, ਜਾ ਕੇ ਆ ਕੇ ਫਿਰ ਮੈਨੂੰ ਦੱਸੀਂ, ਠੀਕ ਹੈ ਨਾ?
ਲੈ ਫਿਰ ਮੈਂ ਜਾਈ ਨਾ ਆਵਾਂ ਪੰਜਾਬੋ ਕੋਲ?
ਜਾ ਜਾ।
ਚੱਲ ਜੇ ਬਹੂ ਨੇ ਪੁੱਛਿਆ ਨਾ, ਆਪੇ ਕੋਈ ਆਨਾ ਬਹਾਨਾ ਮਾਰ ਦਿਓ।
ਬਸ ਆਨਾ ਬਹਾਨਾ ਮੈਂ ਕੀ ਮਾਰਨਾ, ਮੈਂ ਕਹਿ ਦੂੰਗਾ ਤੇ 100 ਕੰਮ ਹੋ ਸਕਦੇ, ਤੂੰ ਜਾ।
ਚੱਲ ਠੀਕ ਆ।
ਦੇਖੀ ਜਾਇਓ ਭਾਈ, ਹੁਣ ਆਹ 40 ਦਿਨਾਂ ਵਾਂਗ ਸਾਡੇ ਘਰ ਦੇ ਵਿੱਚ 40 ਦਿਨਾਂ ਦੇ ਵਿੱਚ ਵਿੱਚ ਕੀ ਹੁੰਦਾ ਹੈ।
ਲੀਜੂ ਓਏ, ਹਾਂ ਕਾਰਟੂਨ ਦੇਖ ਲਾ ਉਹਦੇ।
ਲੈ, ਆ ਚੰਗੀ ਗੱਲ ਹੈਗੀ? ਤੁਸੀਂ ਇਹਨੂੰ ਕਿਉਂ ਅੰਦਰ ਲੈ ਆਏ?
ਲੈ ਕਮਲੀ ਹੋਈ ਆ ਤੂੰ? ਐਂ ਤਾਂ ਦੇਖ ਲੈ ਵੀ ਐਡੀ ਕੁ ਤਾਂ ਹੈਗੀ ਆ ਉਹ ਜਵਾਕਾਂ ਵਰਗੀ, ਉਹ ਬਾਹਰ ਧੁੱਪੇ ਫਿਰਦੀ ਚੰਗੀ ਲੱਗਦੀ ਆ? ਕਹਿੰਦਾ ਮਿੰਟ ਮਿੰਟ ਬਿਮਾਰ ਹੋ ਜੂਗੀ।
ਮੈਂ ਇਹ ਨਹੀਂ ਕਹਿੰਦੀ ਹੈਗੀ ਗੀ। ਕੱਲ ਇਹਨੇ ਗੱਦੀਆਂ ਪਾੜਤੀਆਂ ਪਰਲੇ ਸੋਫੇ ਵਾਲੀਆਂ।
ਉਹ ਫੇਰ ਕੀ ਹੋ ਗਿਆ, ਨਿਆਣੀ ਆ ਯਾਰ, ਜਵਾਕਾਂ ਵਰਗੀ ਆ, ਕਿੰਨੇ ਸ਼ੌਂਕ ਨਾਲ ਲਿਆਂਦੀ ਵੀ ਆ ਇਹ।
ਮੇਰਾ ਤਾਂ ਊਈਂ ਦਿਮਾਗ ਖਰਾਬ ਹੋਇਆ ਪਿਆ ਪਹਿਲਾਂ ਹੀ।
ਕਿਉਂ, ਹੁਣ ਤੇਰੇ ਦਿਮਾਗ ਨੂੰ ਕੀ ਹੋ ਗਿਆ?
ਦਿਮਾਗ ਨੂੰ ਕੀ, ਮਨਿੰਦਰ ਬੈਠੀ ਸੀ ਮੇਰੇ ਕੋਲ।
ਅੱਛਾ, ਫੇਰ?
ਮੇਰੇ ਤੋਂ ਨਾ ਇਹੋ ਜੀ ਗੱਲ ਛੇੜੀ ਗਈ ਕੋਈ, ਉਹ ਹੁਣ ਰੋਈ ਹੋਈ ਜਾਂਦੀ ਹੈ। ਮੈਂ ਤਾਂ ਰਸੋਈ ਚੋਂ ਉਹਨੂੰ ਚੁੱਪ ਵੀ ਕਰਾ ਕੇ ਆਈ, ਹੁਣ ਮੇਰਾ ਆਪਦਾ ਮੂਡ ਖਰਾਬ ਹੋਇਆ ਪਿਆ।
ਕਿਉਂ, ਕੀ ਹੋ ਗਿਆ? ਕੀ ਕਹਤਾ ਤੂੰ?
ਬਸ ਆਈ ਗੱਲਾਂ ਜਿਹੀਆਂ ਚੱਲ ਪਈਆਂ ਵੀ ਮੈਨੂੰ ਮਾਸੀ ਲੈ ਗਈ ਸੀਗੀ ਹਨਾ, ਤੇ ਵੀ ਮਾਸੀ ਮੇਰੇ ਤੋਂ ਕਿਵੇਂ ਕੰਮ ਕਰਾਉਂਦੀ ਹੁੰਦੀ ਸੀ, ਮੈਂ ਤੁਹਾਨੂੰ ਵੀ ਦੱਸਦੀ ਹੁੰਦੀ ਸੀ ਹਨਾ। ਤੇ 2 ਕੁ ਮਹੀਨੇ ਰਹੀ, ਦੇਖ ਲੈ ਮੇਰਾ ਕੀ ਹਾਲ ਹੋ ਗਿਆ ਸੀ।
ਹਾਂ ਹਾਂ।
ਤੇ ਮੈਂ ਕਿਹਾ ਮਾਮਾ ਬਿਨਾਂ ਕੋਈ ਨਹੀਂ ਹੁੰਦਾ, ਮਾਮਾ ਨੂੰ ਨਾ ਖੋਵੇ ਰੱਬ। ਮੇਰੇ ਤਾਂ ਦਿਮਾਗ 'ਚ ਹੀ ਨਹੀਂ ਸੀ ਗੱਲ ਉਹਦੇ ਵਾਲੀ ਤਾਂ। ਕਹਿੰਦੀ ਹੋਰ ਦੀਦੀ, ਕਹਿੰਦੀ ਜਦੋਂ ਮਾਵਾਂ ਪਾਸੇ ਹੋ ਜਾਂਦੀਆਂ। ਕੀ ਮੈਂ ਕੀ ਦੱਸਾਂ ਤੁਹਾਨੂੰ, ਮੇਰਾ ਤਾਂ ਨਾ।
ਮੇਰੀ ਗੱਲ ਸੁਣ, ਤੂੰ ਵੀ ਨਾ ਕਮਲੀ ਆ, ਤੈਨੂੰ ਪਤਾ ਤਾਂ ਹੈਗਾ ਵੀ ਉਹ ਮਾਂ ਮਾਂ ਕਰੀ ਜਾਂਦੀ ਆ, ਹੈ ਸਾਰਾ ਸਮਝਾ ਕੇ ਆਇਆ। ਮੇਰੀ ਗੱਲ ਸੁਣ, ਤੇਰੇ 'ਚ ਨਾ ਕੋਈ ਕਮੀ ਨਹੀਂ ਹੈਗੀ ਤੇ ਨਾ ਕਦੇ ਕਮੀ ਸੀਗੀ। ਅੱਜ ਤੈਨੂੰ ਇੱਕ ਗੱਲ ਦੱਸਦਾ ਮੈਂ, ਤੈਨੂੰ ਨਾ ਐਂ ਨਹੀਂ ਪਤਾ ਵੀ ਤੂੰ ਕਿਹੜੀ ਜਗ੍ਹਾ ਤੇ ਬੈਠੀ ਨੇ ਕੀ ਬੋਲਣਾ। ਜੇ ਤੂੰ ਆਹ ਇੰਨੀ ਕੁ ਗੱਲ ਸੋਚ ਕੇ ਬੋਲਿਆ ਕਰੇ ਨਾ, ਤਾਂ ਆਪਣੇ ਘਰੇ ਜਿਹੜਾ ਪਹਿਲਾਂ ਵੀ ਕਲੇਸ਼ ਪੈਂਦਾ ਸੀ ਨਾ, ਉਹ ਵੀ ਨਾ ਪੈਂਦਾ।
ਮੈਂ ਮੰਨਦੀ ਹਾਂ, ਠੀਕ ਹੈ, ਮੈਨੂੰ ਨਹੀਂ ਪਤਾ ਲੱਗਦਾ, ਪਰ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ, ਉਹ ਸੋਚ ਸਮਝ ਕੇ ਨਹੀਂ ਬੋਲੀਆਂ ਜਾਂਦੀਆਂ। ਹੁਣ ਮੈਨੂੰ ਤਾਂ ਇਹ ਸੀਗਾ ਵੀ ਮੈਂ ਉਹਨੂੰ ਆਪਦਾ ਦਰਦ ਦੱਸਦੀ ਪਈ ਹਾਂ ਹਨਾ, ਵੀ ਕਿਉਂਕਿ ਨਾ ਉਹ ਭੈਣਾਂ ਨਾਲੋਂ ਵੀ ਵੱਧ ਕੇ ਹੋ ਗਈ। ਜਦੋਂ ਮੈਂ ਉਹਦੇ ਨਾਲ ਗੱਲ ਕਰਦੀ ਹਾਂ, ਮੈਨੂੰ ਸਕੂਨ ਮਿਲਦਾ। ਮੈਂ ਉਹਦੇ ਨਾਲ ਆਪਦਾ ਦੁੱਖ ਸਾਂਝਾ ਕਰਨ ਲੱਗੀ ਤੇ ਉਹਦਾ ਦੁੱਖ ਪਹਿਲਾਂ ਮੂਹਰੇ ਆ ਗਿਆ।
ਕੰਮੋ, ਗੱਲ ਪਤਾ ਅਸਲ ਕੀ ਆ? ਤੇਰੇ ਕੋਲੇ ਬਾਪੂ ਹੈਗਾ ਸੀ ਤੇ ਹੈਗਾ, ਠੀਕ ਆ ਨਾ? ਉਹਦੇ ਕੋਲੇ ਹੁਣ ਨਾ ਤਾਂ ਮਾਂ ਗੀ ਤੇ ਨਾ ਪਿਓ ਆ, ਉਹਨੂੰ ਦੋਨਾਂ ਦਾ ਪਿਆਰ ਹੀ ਨਹੀਂ ਮਿਲ ਰਿਹਾ।
ਉਹ ਤਾਂ ਮੈਂ ਮੰਨਦੀ ਹਾਂ, ਉਹਨੇ ਜਵਾਨੀ ਚ ਆ ਕੇ ਖੋਤੇ, ਮੈਂ ਬਚਪਨ ਚ ਮਾਂ ਖੋਤੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮਾਂ ਦਾ ਪਿਆਰ ਹੁੰਦਾ ਕੀ ਆ, ਮਾਂ ਬੱਚਿਆਂ ਨੂੰ ਕਿਵੇਂ ਪਾਲਦੀ ਆ। ਹੁਣ ਜਦ ਮੈਂ ਕੁਦਰਤ ਵਰਗਿਆਂ ਨੂੰ ਖੜਾਉਂਦੀ ਆ, ਮੈਨੂੰ ਤਾਂ ਉਦੋਂ ਪਤਾ ਲੱਗਦਾ ਵੀ ਜੇ ਮੇਰੀ ਮਾਂ ਵੀ ਹੁੰਦੀ ਨਾ, ਮੈਂ ਵੀ ਇੰਨੇ ਚਾਵਾਂ ਲਾਡਾਂ ਨਾਲ ਪਲਦੀ। ਜਦੋਂ ਬੱਚੇ ਜਿੱਦ ਕਰਦੇ ਆ ਨਾ, ਮਾਂ ਦਾ ਪਿਆਰ ਉਦੋਂ ਪਤਾ ਲੱਗਦਾ। ਮਾਂ ਦੀ ਨਾ ਘੂਰ 'ਚ ਵੀ ਇੰਨਾ ਪਿਆਰ ਹੁੰਦਾ। ਮੈਂ ਦੇਖ ਲਾ, ਨਾਲੇ ਗੁੱਸੇ ਵੀ ਹੋ ਜਾਂਦੀ ਆ, ਕੁੱਟ ਵੀ ਦਿੰਨੀ ਆ ਉਹਨਾਂ ਨੂੰ, ਪਰ ਜਿਹੜੀ ਉਹ ਚੀਜ਼ ਮੰਗਦੇ ਉਹ ਚੀਜ਼ ਪਿੱਛੇ ਨਾਲੇ ਕੁੱਟ ਦਿੰਨੀ ਆ, ਨਾਲੇ ਮੈਂ ਬਣਾ ਦਿੰਨੀ ਆ।
ਉਹ ਫਿਰ ਉਸੇ ਨੂੰ ਤਾਂ ਮਾਂ ਕਹਿੰਦੇ ਆ। ਰੱਬ ਦਾ ਦੂਜਾ ਰੂਪ ਕਿਉਂ ਕਿਹਾ ਜਾਂਦਾ ਮਾਂ ਨੂੰ? ਤਾਂ ਹੀ ਕਿਹਾ ਜਾਂਦਾ ਵੀ ਮਾਂ ਹੁੰਦੀ ਹੈ ਜਿਹੜੀ ਰੱਬ ਦਾ ਦੂਜਾ ਰੂਪ ਹੁੰਦੀ ਹੈਗੀ। ਹੈ ਇਹ ਗੱਲ ਤੂੰ ਮੰਨਦੀ ਆ ਨਾ?
ਹੁਣ ਮੈਂ ਕੀ ਕਰਾਂ, ਮੈਨੂੰ ਇਹ ਨਹੀਂ ਸਮਝ ਆਉਂਦੀ ਉਹਨੂੰ ਕਿਵੇਂ ਸਮਝਾਵਾਂ।
ਉਹ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਠੰਡੀ ਹੋ ਜਾਊਗੀ ਉਹ, ਦਿਮਾਗ 'ਚ ਉਹਦੇ ਗੱਲ ਨਿਕਲਣ ਦੇ। ਤੇ ਉਹ ਦੂਜੀ ਗੱਲ ਤਾਂ ਨਹੀਂ ਹੋਈ ਉਹਦੀ ਮਾਂ ਵਾਲੀ ਉਹਦੇ ਨਾਲ?
ਮੈਂ ਤਾਂ ਕਰਨੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਗੱਲ ਕਰਦੀ ਕਰਦੀ ਮੈਂ ਕਿੱਧਰ ਨੂੰ ਭੱਗ ਗਈ, ਉੱਠ ਕੇ ਮੇਰੇ ਕੋਲੋਂ ਤੁਰ ਗਈ। ਹੁਣ ਮੈਂ ਮਸਾਂ ਅੰਦਰ ਗਈ ਸੀ, ਰੋਈ ਜਾਂਦੀ ਸੀ। ਮੈਂ ਉਹਦੀ ਮਿੰਨਤ ਬਾੜੀ ਕਰਕੇ ਆਈ ਹਾਂ। ਮੈਂ ਕਿਹਾ ਵੀ ਮਨਿੰਦਰ ਵੀ ਮੇਰਾ ਉਹ ਮਤਲਬ ਨਹੀਂ ਸੀ। ਹਾਂ, ਇਹ ਤਾਂ ਸਮਝ ਗਈ, ਕਹਿੰਦੀ ਮੈਨੂੰ ਪਤਾ ਦੀਦੀ ਤੁਸੀਂ ਕੋਈ ਜਾਣ ਬੁੱਝ ਕੇ ਨਹੀਂ, ਕਹਿੰਦੀ ਤਾਂ ਵੈਸੇ ਹੀ ਮੇਰੇ ਗੱਲਾਂ ਕੀ ਦਿਲ ਤੇ ਲੱਗ ਜਾਂਦੀਆਂ ਨੇ।
ਉਹ ਚੱਲ ਕੋਈ ਨਾ, ਅੱਗੇ ਤੋਂ ਧਿਆਨ ਰੱਖੀ, ਸਮਾਂ ਵਿਚਾਰ ਕੇ ਗੱਲ ਕਰਦਿਆ ਕਰ ਕੋਈ ਵੀ ਕਰਨੀ ਹੁੰਦੀ ਹੈ, ਨਾਲੇ ਕਿਤੇ ਵੀ ਕਰਨੀ ਹੁੰਦੀ ਆ। ਉਹ ਜਿਹੜੀ ਬੰਦੇ ਨੂੰ ਅਕਲ ਆਉਂਦੀ ਆ ਨਾ, ਉਹ ਬਦਾਮ ਖਾ ਕੇ ਨਹੀਂ ਆਉਂਦੀ, ਉਹ ਠੋਕਰਾਂ ਖਾ ਕੇ ਜਾਂ ਧੱਕੇ ਖਾ ਕੇ ਆਉਂਦੀ ਆ। ਹੈ ਹੁਣ ਤੈਨੂੰ ਗਾਂਹ ਵਾਸਤੇ ਪਤਾ ਲੱਗ ਗਿਆ ਵੀ ਭਾਈ ਮੈਂ ਕੋਈ ਵੀ ਗੱਲ ਕਰੂੰਗੀ ਸਮਾਂ ਵਿਚਾਰ ਕੇ, ਜਗ੍ਹਾ ਦੇਖ ਕੇ ਵੀ ਕਿਹੜੀ ਜਗ੍ਹਾ ਤੇ ਕੀ ਗੱਲ ਕਰਨੀ, ਹੁਣ ਤੈਨੂੰ ਪਤਾ ਲੱਗ ਗਿਆ ਬਸ।
ਗੱਲ ਉਹ ਨਹੀਂ ਹੈਗੀ ਗੀ, ਤੁਹਾਨੂੰ ਪਤਾ ਤਾਂ ਹੈਗਾ ਗਾ ਡੈਡੀ ਨਾਲ ਮੈਂ ਕਦੇ ਉਹੀ ਨਹੀਂ ਕੋਈ ਗੱਲ ਕੀਤੀ ਹੈਗੀ। ਮਾਸੀ ਦੀਆਂ ਕੁੜੀਆਂ ਨੇ, ਉਹ ਤਾਂ ਫੋਨ ਵੀ ਨਹੀਂ ਚੱਕਦੀਆਂ ਤੇ ਮਾਸੀਆਂ ਤਾਂ ਆਉਂਦੀਆਂ ਵੀ ਨਹੀਂ ਹੈਗੀਆਂ। ਮੈਨੂੰ ਨਾ ਜਿੱਦੇ ਦੀ ਮਨਿੰਦਰ ਆਈ ਆ, ਮੈਂ ਇਹਦੇ ਕਰੀਬ ਗਈ ਆ ਨਾ, ਇਹਦਾ ਦੁੱਖ ਸੁਣਿਆ, ਮੈਨੂੰ ਇਹ ਲੱਗਦਾ ਹੁੰਦਾ ਕਿ ਰੱਬ ਨੇ ਨਾ ਮੈਨੂੰ ਮੇਰੀ ਭੈਣ ਹੀ ਦੇਤੀ, ਮੈਂ ਇਹਦੇ ਨਾਲ ਹਰ ਇੱਕ ਗੱਲ ਕਰ ਸਕਦੀ ਆ। ਪਰ ਇੱਕ ਗੱਲ ਹੈਗੀ ਆ, ਮੈਨੂੰ ਨਾ ਜਿੰਨਾ ਚਿਰ ਇਹਨਾਂ ਮਾਵਾਂ ਧੀਆਂ 'ਚ ਸਭ ਕੁਝ ਠੀਕ ਨਹੀਂ ਨਾ ਹੁੰਦਾ, ਮੈਨੂੰ ਬਹੁਤ ਸੋਚ ਸਮਝ ਕੇ ਬੋਲਣਾ ਪੈਣਾ, ਕਿਉਂਕਿ ਕਈ ਗੱਲਾਂ ਨਾ ਬੰਦੇ ਦੇ ਦਿਲ 'ਚ ਘਰ ਕਰੀਆਂ ਹੁੰਦੀਆਂ ਨੇ। ਗੱਲ ਕੋਈ ਹੋਰ ਹੋਈ ਹੁੰਦੀ ਆ, ਉਹ ਬੰਦਾ ਆਪਦੇ ਤੇ ਹੀ ਲਾ ਕੇ ਬਹਿ ਜਾਂਦਾ ਗਾ।
ਉਹ ਚੱਲ ਕੋਈ ਨਾ, ਸਾਰਾ ਕੁਝ ਠੀਕ ਹੋ ਜਾਊਗਾ। ਜੇ ਆਪਾਂ ਕੋਈ ਵੀ ਗੱਲ ਕਰਦੇ ਆ ਨਾ, ਜਿਹਦੇ ਤੇ ਬੀਤੀ ਹੁੰਦੀ ਆ, ਅਗਲੇ ਨੂੰ ਇਹੀ ਲੱਗਦਾ ਵੀ ਪਤਾ ਨਹੀਂ ਮੇਰੀ ਗੱਲ ਕਰੀ ਜਾਂਦਾ। ਪਰ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ, ਜਿਹੜੀ ਔਰਤ ਹੁੰਦੀ ਆ ਨਾ, ਉਹ ਬਹੁਤ ਕੁਝ ਕਰਦੀ ਹੁੰਦੀ ਆ ਜਦੋਂ ਔਰਤ ਆਪਦੀ ਅਸਲੀ ਤਾਕਤ ਦਿਖਾਉਣ ਲੱਗ ਜੇ। ਤੇ ਮੈਨੂੰ ਤੇਰੇ ਤੇ ਪੂਰਾ ਯਕੀਨ ਆ ਵੀ ਤੂੰ ਇਹਨਾਂ ਨੂੰ ਮਾਵਾਂ ਧੀਆਂ ਨੂੰ ਮਿਲਾ ਕੇ ਹਟੇਂਗੀ, ਇਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਏਂਗੀ।
ਉਹ ਤਾਂ ਸਾਰਾ ਕੁਝ ਹੋ ਜੂ ਚੱਲ, ਉਹ ਤਾਂ ਬਾਬੇ ਤੇ ਆ, ਬਾਬੇ ਨੇ ਜਿੱਦੇ ਮਿਲਾਉਣਾ ਹੋਇਆ ਆਪੇ ਮਿਲਾ ਦੇਣਾ। ਕੋਈ ਉਹ ਵੀ ਕੋਈ ਇਮਤਿਹਾਨ ਲੈਂਦਾ ਹਨਾ, ਕਹਿੰਦੇ ਆ, ਗਲਤੀਆਂ 'ਚ ਹੀ ਬੰਦਾ ਸਿੱਖਦਾ, ਜਦੋਂ ਗਲਤੀਆਂ ਕਰਦਾ ਫੇਰ ਹੀ ਬੰਦੇ ਨੂੰ ਪਤਾ ਲੱਗਦਾ ਮੇਰੇ ਲਈ ਕੀ ਸਹੀ ਹੈ ਕੀ ਗਲਤ। ਇਹਨੇ ਦੇਖ ਲੈ ਕਮਲੀ ਨੇ ਐਡਾ ਵੱਡਾ ਫੈਸਲਾ ਕੀਤਾ ਜੇ, ਤਾਂ ਹੁਣ ਉਹ ਭੁਗਤਦੀ ਫਿਰਦੀ ਹੈ। ਚਲੋ ਉਹ ਤਾਂ ਬੰਦਾ ਸਮਝ ਜਾਂਦਾ। ਮੈਂ ਐਂ ਕਹਿੰਦੀ ਸੀਗੀ, ਮੇਰੇ ਕੋਲ ਨਾ ਇਹਨੇ ਜ਼ਮੀਨ ਵਾਲੀ ਗੱਲ ਕੀਤੀ ਸੀਗੀ।
ਜ਼ਮੀਨ ਵਾਲੀ? ਜ਼ਮੀਨ ਵਾਲੀ ਕੀ ਗੱਲ ਕੀਤੀ ਸੀ ਨੇ?
ਮੈਂ ਤੁਹਾਨੂੰ ਪਤਾ ਨਹੀਂ ਦੱਸੀ ਹੈ ਕਿ ਨਹੀਂ ਦੱਸੀ, ਮੇਰੇ ਦਿਮਾਗ 'ਚ ਨਹੀਂ ਹੈਗੀ ਇਹ ਗੱਲ। ਇਹਦੀ ਭੂਆ ਵਰਗੇ ਆਏ ਸੀ ਨਾ।
ਹਾਂ, ਆਈ ਸੀ ਭੂਆ ਵਰਗੇ ਦੀ।
ਮਨਿੰਦਰ ਦੀ ਜ਼ਮੀਨ ਹੈਗੀ ਆ ਮਨਿੰਦਰ ਦੇ ਨਾਂ।
ਮਨਿੰਦਰ ਦੀ ਜ਼ਮੀਨ ਮਨਿੰਦਰ ਦੇ ਨਾਂ ਹੈਗੀ ਆ?
ਇਹਦੇ ਡੈਡੀ ਦੀ ਡੈਥ ਤੋਂ ਬਾਅਦ ਅੱਧੀ ਜ਼ਮੀਨ ਇਹਦੇ ਨਾਂ ਲੱਗ ਗਈ, ਅੱਧੀ ਇਹਦੀ ਮੰਮੀ ਦੇ ਨਾਂ ਚੜ ਗਈ। ਤੇ ਹੁਣ ਇਹਦੀ ਭੂਆ ਤੇ ਭੂਆ ਦਾ ਮੁੰਡਾ ਇਹਦੇ ਕੋਲ ਆਏ ਸੀ ਵੀ ਜਿਹੜਾ ਇਹਦੀ ਭੂਆ ਦਾ ਮੁੰਡਾ ਇਹਦੀ ਮੰਮੀ ਕੋਲ ਰਹਿੰਦਾ ਗਾ, ਹੈਂ, ਵੀ ਇਹਦੀ ਭੂਆ ਕਹਿੰਦੀ ਤੇਰੀ ਮਾਂ ਨੂੰ ਇਹ ਸਾਂਭੂਗਾ, ਤੂੰ ਜ਼ਮੀਨ ਇਹਦੇ ਨਾਲ ਲਵਾ ਦੇ। ਮੈਨੂੰ ਹੁਣ ਇਹ ਆ ਕਿਤੇ ਇਹ ਮੇਰੇ ਵਰਗੀ ਹੈਗੀ ਹੈਗੀ ਪੁੱਠੇ ਦਿਮਾਗ ਦੀ, ਇਹ ਨਾ ਪਤਾ ਗੱਲਾਂ ਚ ਆ ਜੇ। ਮੈਂ ਤੈਨੂੰ ਇਹ ਕਹਿਤਾ, ਮੈਂ ਕਿਹਾ ਹਜੇ ਸਾਡੇ ਪੁੱਛੇ ਬਿਨਾਂ ਤੂੰ ਕੋਰਟ ਕਚਹਿਰੀਆਂ ਨਹੀਂ ਜਾਣਾ, ਸਾਡੇ ਪੁੱਛੇ ਬਿਨਾਂ ਤੇਰੇ ਕੋਲ ਕੋਈ ਰਿਸ਼ਤੇਦਾਰ ਆਵੇ ਤੇਰਾ ਮਿਲਣ, ਸਾਡੇ ਪੁੱਛੇ ਬਿਨਾਂ ਤੂੰ ਸਾਈਨ ਨਹੀਂ ਕਰਨੇ ਹੈਗੇ। ਪਤਾ ਕੀ ਆ, ਕਹਿੰਦੀ ਦੀਦੀ ਮੈਂ ਜ਼ਮੀਨ ਕੀ ਕਰਨੀ ਆ। ਕਮਲੀਏ, ਮੈਂ ਕਿਹਾ ਤੇਰੇ ਪਿਓ ਦੀ ਢੇਰੀ ਆ, ਤੇਰੀ ਮਾਂ ਬੈਠੀ ਆ, ਅਕਸਰ ਨੂੰ ਤੇਰਾ ਸਾਰਾ ਕੁਛ ਆ, ਤੂੰ ਧੱਕੇ ਖਾਂਦੀ ਫਿਰਦੀ ਆ, ਤੇਰੀ ਧੀ ਤਾਂ ਰਾਣੀ ਹੈਗੀ।
ਆਹੋ ਚੱਲ ਤੂੰ ਆਪਦੇ ਬਾਰੇ ਨਹੀਂ ਸੋਚਣਾ, ਆਪਦੇ ਬੱਚੇ ਬਾਰੇ ਤਾਂ ਸੋਚ ਲਾ।
ਹਾਂ, ਨਾਲੇ ਮੇਰੀ ਗੱਲ ਸੁਣ, ਵੀ ਉਹ ਤਾਂ ਕੰਜਰ ਜਿਹੋ ਜਿਹਾ ਨਿਕਲ ਗਿਆ ਨਿਕਲ ਗਿਆ, ਵੀ ਕੱਲ ਨੂੰ ਕੋਈ ਨਾ ਜੇ ਤੇਰੀ ਮਾਂ ਦੀ ਤੇਰੇ ਨਾਲ ਸੁਲ੍ਹਾ ਹੋ ਗਈ ਵੀ ਤੂੰ ਆਪਦੇ ਘਰੇ ਤਾਂ ਆਪਦੀ ਧੀ ਨੂੰ ਲੈ ਕੇ ਬਹਿ ਸਕਦੀ ਆ। ਨਾਲੇ ਲੋਕਾਂ ਦਾ ਕੀ ਆ, ਇੱਕ ਗੱਲ ਹੈਗੀ ਹੈਗੀ, ਲੋਕਾਂ ਨੇ ਤਾਂ ਕਿਸੇ ਨੇ ਖਾਣ ਨੂੰ ਨਹੀਂ ਦੇਣਾ ਹੈਗਾ। ਜਿਹਦੇ ਘਰੇ ਅੱਗ ਲੱਗੀ ਹੁੰਦੀ ਹੈ ਜਾਂ ਜਿਹਦੇ ਘਰੇ ਲੜਾਈ ਪੜਾਈ ਹੈ, ਜਿਹਦਾ ਮਰ ਜਾਂਦਾ, ਉਦੋਂ ਤੋਂ ਵੱਧ ਦੁੱਖ ਕਿਸੇ ਨੂੰ ਨਹੀਂ ਹੁੰਦਾ। ਦੋ ਦਿਨ ਸਾਰੇ ਯਾਦ ਰੱਖਦੇ ਆ, ਤੀਜੇ ਦਿਨ ਸਭ ਭੁੱਲ ਜਾਂਦੇ ਨੇ ਵੀ ਕੀ ਹੋਇਆ ਸੀ ਕੀ ਨਾ।
ਉਹ ਇਹ ਤਾਂ ਗੱਲ ਹੈਗੀ ਆ। ਚੱਲ ਤੈਨੂੰ ਇੱਕ ਗੱਲ ਮੈਂ ਹੋਰ ਦੱਸਾਂ।
ਬੋਲੋ।
ਸਮੇਂ ਤੋਂ ਪਹਿਲਾਂ ਦੱਸ ਦਿੰਦਾ। ਹੁਣ ਜੇ ਮਨਿੰਦਰ ਨੇ ਪੁੱਛਿਆ ਨਾ ਵੀ ਮੇਰੀ ਮਾਂ ਕੀ ਕਹਿੰਦੀ ਸੀ, ਤਾਂ ਉਹਨੂੰ ਸਾਰੀ ਗੱਲ ਉੱਥੋਂ ਵਾਲੀ ਦੱਸਣੀ ਨਹੀਂ ਹੈਗੀ। ਉਹਨੂੰ ਕਹਿ ਹੌਸਲਾ ਰੱਖ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜੂ, ਤੇਰੀ ਮਾਂ ਨੇ ਵੀ ਤੂੰ ਆਪ ਹੀ ਸਮਝ ਲਾ ਵੀ ਤੂੰ ਕਿਵੇਂ ਸਾਂਭਣਾ ਉਹਨੂੰ, ਠੀਕ ਆ?
ਮੈਂ ਸੰਭਾਲ ਲੂੰ ਕੋਈ ਨਾ। ਉਹ ਤਾਂ ਮੈਂ ਹੁਣ ਉਹਦੇ ਨਾਲ ਛੇਤੀ ਕੋਈ ਗੱਲ ਹੀ ਨਹੀਂ ਕਰਦੀ ਹੈਗੀ।
ਹਾਂ, ਤਾਂ ਕਿ ਉਹਦਾ ਹੌਸਲਾ ਵਧੇ ਵੀ ਹਾਂ ਭਾਈ ਮੇਰੀ ਮਾਂ ਮੇਰੇ ਨਾਲ ਵਰਤਣ ਲੱਗੂਗੀ, ਠੀਕ ਆ ਨਾ, ਵੀ ਮੇਰੀ ਵੀ ਜ਼ਿੰਦਗੀ 'ਚ ਖੁਸ਼ੀਆਂ ਆਉਣ ਵਾਲੀਆਂ।
ਚਲੋ ਠੀਕ ਆ, ਤੁਹਾਨੂੰ ਕੀ ਖਾਣਾ ਤੁਸੀਂ ਦੱਸੋ, ਮੈਂ ਜਾਨੀ ਹਾਂ ਰਸੋਈ 'ਚ ਮਨਿੰਦਰ ਕੋਲੇ।
ਉਹ ਬਣਾ ਲਾ ਜਿਹੜਾ ਕੁਛ ਮਰਜ਼ੀ, ਮੈਨੂੰ ਤਾਂ ਰੋਟੀ ਦੀ ਬਹੁਤ ਭੁੱਖ ਲੱਗੀ ਪਈ ਆ। ਮੈਨੂੰ ਤਾਂ ਐਂ ਸੀ ਵੀ ਕਿਹੜੇ ਵੇਲੇ ਮਨਿੰਦਰ ਆਵੇ ਤੇ ਰੋਟੀ ਲਾਵੇ।
ਚਲ ਮੈਂ ਓਹੋ, ਮੈਂ ਤਾਂ ਜਵਾਕ ਵਿੱਚ ਪੰਗਾ ਖੜਾ ਕਰੀ ਬੈਠੇ ਆ, ਕੋਈ ਕਹਿੰਦਾ ਕੁਛ ਖਾਣਾ, ਮੈਂ ਤਾਂ ਆਲੂ ਵਾਲੇ ਪੈਸੇ, ਤੁਸੀਂ ਵੀ ਕਹਿੰਦੇ ਸੀ ਆਲੂ ਵਾਲੇ ਪਰੌਂਠੇ ਖਾਣੇ ਹੈਗੇ।
ਫਿਰ ਬਣਾ ਦੇ, ਜਵਾਕਾਂ ਨੂੰ ਬਣਾ ਦੇ ਜਿਹੜਾ ਕੁਛ ਮੰਗਦੇ ਆ ਪਹਿਲਾਂ।
ਮੈਂ ਤਾਂ ਸਾਰਿਆਂ ਨੂੰ ਹੀ ਪਰੌਂਠੇ ਖਵਾਉਂ ਹੁਣ, ਮਤਲਬ ਇੱਕ ਉਹਨੂੰ ਕਿਉਂ ਉਹਨੂੰ ਬਾਰ-ਬਾਰ ਰਸੋਈ 'ਚ ਤੰਗ ਕਰਨਾ, ਮੈਂ ਕੱਪੜੇ ਧੋਣ ਲੱਗਦੀ ਆ, ਉਹਨੂੰ ਕਹਿੰਦੀ ਆ ਵੀ ਅੰਦਰ ਤੂੰ ਪਰੌਂਠੇ ਬਣਾ ਲੈ।
ਯਾਰ ਰਲ ਮਿਲ ਕੇ ਕਰ ਲੋ ਕੰਮ। ਮੈਂ ਕਿਹਾ ਸ਼ੁਕਰ ਆ ਪਰਮਾਤਮਾ, ਮੇਰੀ ਘਰ ਵਾਲੀ ਨੂੰ ਵੀ ਇੰਨੀ ਸਿੱਧੀ ਕਰਤਾ ਤੂੰ, ਇੰਨੀ ਸਹੀ ਕਰਤਾ।